ਸਤਿ ਸ਼੍ਰੀ ਅਕਾਲ ਬਾਈ, ਬਦਲਾਅ ਆ ਤੁਹਾਡਾ ਧੂਰੀ ਸੰਗਰੂਰ ਹਲਕਾ?
ਕੁਛ ਵੀ ਨਹੀਂ ਆਇਆ ਵੈਸੇ ਜੇ ਸੋਚੇ, ਜਿਵੇਂ ਸਰਕਾਰ ਬਦਲਾ ਬਦਲਾਅ ਦੇ ਨਾਂ ਤੇ ਆਈ ਸੀ, ਕੋਈ ਬਦਲਾਅ ਨਹੀਂ ਹੋਇਆ। ਸਗੋਂ ਤੇ ਅੱਗੇ ਨਾਲੋਂ ਕ੍ਰਾਈਮ ਵਧਿਆ, ਕੋਈ ਸੇਫ ਨਹੀਂ ਬੰਦਾ ਆਮ ਕੋਈ ਤੁਰਿਆ ਜਾਂਦਾ ਸੜਕ ਤੇ।
ਗੁਰਸਿੱਖ ਬੰਦੇ ਨਾਲ ਧੱਕਾ ਹੋਇਆ, ਇੱਕ ਦਵਾਨੀ ਦਾ ਭਈਆ ਕਰ ਰਿਹਾ, ਮੇਰੀ ਕਰੋੜਾਂ ਦੀ ਪ੍ਰਾਪਰਟੀ ਤੇ ਕਬਜ਼ਾ।
ਭੋਰਾ ਵੀ ਨਹੀਂ ਆਇਆ।
ਮਿਲੀਆਂ ਨਹੀਂ ਸਹੂਲਤਾਂ ਜੋ ਸਰਕਾਰ ਕਹੀ ਜਾਂਦੀ ਹੈ?
ਜਮੇ ਨਹੀਂ।
ਕੋਈ ਗੱਲ ਬਦਲਾਵ ਕਰਿਆ ਹੋਵੇ ਤਾਂ ਤਾਂ ਪਸੰਦ ਆਵੇ ਭਰਾਵਾ, ਜਦੋਂ ਹੁਣ ਬਦਲਾਵ ਹੀ ਨਹੀਂ ਹੈਗਾ, ਕਾਹਦੀ ਸਰਕਾਰ ਹੋਈ?
ਕਿਉਂਕਿ ਵੈਸੇ ਸੋਚਿਆ ਜਾਵੇ ਸਰਕਾਰਾਂ ਕੋਈ ਵੀ ਨਹੀਂ ਵਧੀਆ ਸੀ। ਇਹ ਵੀ ਨਹੀਂ ਕਹਿੰਦੇ ਵੀ ਅਸੀਂ ਕਿਸੇ ਨੂੰ ਉਹ ਕਰੀਏ ਵੀ ਇੱਕ ਸਰਕਾਰ ਨੂੰ ਕਹਿ ਦਈਏ, ਕਿਉਂਕਿ ਪਝੱਤਰ ਅੱਸੀ ਸਾਲ ਹੋ ਗਏ ਵੋਟਾਂ ਪਾਉਂਦਿਆਂ ਨੂੰ। ਇਹ ਆਪਦੇ ਆਪਦਾ ਬਣਾਉਂਦੇ ਨੇ ਤੇ ਆਪਦੇ ਰਿਸ਼ਤੇਦਾਰਾਂ ਦਾ ਬਣਾਉਂਦੇ ਨੇ।
ਕੁਝ ਨੌਜਵਾਨ ਉਹ ਕਹਿੰਦੇ ਵਿਦੇਸ਼ਾਂ ਤੋਂ ਵੀ ਪੰਜਾਬ ਨੂੰ ਮੁੜਨ ਲੱਗ ਗਏ।
ਨਹੀਂ ਜੀ, ਹਾਲੇ ਤੱਕ ਤਾਂ ਕੋਈ ਦੇਖਿਆ ਨਹੀਂ ਕੋਈ ਵਿਦੇਸ਼ਾਂ ਤੋਂ ਇੱਧਰ ਨੂੰ ਕੋਈ ਬੱਚਾ ਆਇਆ ਹੋਵੇ। ਸਗੋਂ ਤੇ ਧੜਾ ਧੜਾ ਤੁਸੀਂ ਦੇਖ ਲਓ, ਡੇਲੀ ਆਪਾਂ ਇੱਥੇ ਅਸੀਂ ਬੈਠੇ ਰਹਿੰਦੇ ਹਾਂ, ਗੱਡੀਆਂ ਬੈਗਾਂ ਦੀਆਂ ਭਰੀਆਂ ਬੱਚਿਆਂ ਦੀਆਂ ਬਾਹਰ ਜਾ ਰਹੇ ਨੇ।
ਨੌਜਵਾਨ ਵਾਪਸ ਆਉਂਦੇ ਨੇ, ਉਹ ਆ ਰਹੇ ਨੇ, ਪਰ ਉਹਦਾ ਕਾਰਨ ਇਹ ਨਹੀਂ ਹੈਗਾ ਵੀ ਉਹ ਪੰਜਾਬ 'ਚ ਨੌਕਰੀਆਂ ਪੈਦਾ ਹੋ ਗਈਆਂ, ਉਹ ਉੱਥੋਂ ਦੁਖੀ ਹੋ ਕੇ ਵਾਪਸ ਆ ਰਹੇ ਨੇ।
ਇਸ ਵਾਰ ਹੁਣ ਲੋਕ ਸਭਾ ਚੋਣਾਂ ਆ ਗਈਆਂ ਨੇ, ਫਿਰ ਕਿਹੜੀ ਪਾਰਟੀ ਦਾ ਝੰਡਾ ਝੁੱਲੂ ਸੰਗਰੂਰ 'ਚ? ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਸਾਡੀ ਰਾਜਧਾਨੀ, ਅਸੀਂ ਕਿਤੋਂ ਹਾਰ ਜਾਂਗੇ, ਸੰਗਰੂਰ ਤੋਂ ਨਹੀਂ ਹਾਰਦੇ।
ਮੁਸ਼ਕਲ ਹੈ ਜੀ, ਕਿਉਂਕਿ ਸਾਰੀਆਂ ਪਾਰਟੀਆਂ ਬਰਾਬਰ ਜਿਹੀ ਆ, ਕੋਈ ਐਡਾ ਕੋਈ ਹੈ ਨਹੀਂ ਕੋਈ ਵੀ ਇੱਕ ਨੂੰ ਆਪਾਂ ਕਹਿ ਦਈਏ ਵੀ ਆਹ ਦਾਅਵੇਦਾਰ ਆ, ਦਾਅਵੇਦਾਰ ਆ ਇਸ ਟਾਈਮ ਕੋਈ ਨਹੀਂ ਮੰਨਿਆ ਜਾ ਰਿਹਾ।
ਖਹਿਰੇ ਦੇ ਕਿਰਦਾਰ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਭੁਲੱਥ ਤੋਂ ਆਏ ਨੇ, ਕਾਂਗਰਸ ਨੇ ਮੈਦਾਨ 'ਚੋਂ ਉਤਾਰੇ ਨੇ।
ਬਾਕੀ ਸੰਗਰੂਰ ਦੇ ਲੋਕ ਬਾਹਰਲੇ ਨੂੰ ਅਸੈਪਟ ਨਹੀਂ ਕਰਦੇ ਜਲਦੀ, ਉਹ ਤੁਹਾਡੇ ਕੋਲ ਹੀ ਹੈਗਾ। ਜੇ ਹਲਕੇ ਦਾ ਬੰਦਾ ਹੁੰਦਾ ਕੋਈ ਵੀ ਕਾਂਗਰਸ ਦਾ ਤਾਂ ਸ਼ਾਇਦ ਵੋਟ ਵੱਧ ਪੈ ਜਾਂਦੀ, ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਜ਼ਿਆਦਾ।
ਪਰ ਇਹ ਜਿਹੜਾ ਸੰਗਰੂਰ ਦਾ ਡਿਸੀਜਨ ਹੈ ਪਾਰਟੀ ਦਾ, ਇਹ ਮੇਰਾ ਨਹੀਂ।
ਹੁਣ ਇੱਥੇ ਲੋਕਲ ਪੱਧਰ ਤੇ ਵਰਕਰ ਆਪਸ ਵਿੱਚ ਹੀ ਲੜੀ ਜਾਂਦੇ ਨੇ ਜੀ, ਠੀਕ ਹੈ ਨਾ? ਲੀਡਰ ਇੱਕ ਦੂਜੇ ਦੇ ਵਿਆਹਾਂ ਸ਼ਾਦੀਆਂ 'ਚ ਵੀ ਜਾਂਦੇ ਸਾਰੇ। ਇੱਥੇ ਅਸੀਂ ਕਿਸੇ ਦੇ ਮਰਗ ਦੇ ਭੋਗ ਤੇ ਵੀ ਜਾ ਕੇ ਰਾਜੀ ਨਹੀਂ ਹੈਗੇ। ਲੋਕਾਂ ਦੇ ਧੜੇਬੰਦੀਆਂ ਬਣਾ ਕੇ ਰੱਖਤੀਆਂ ਜੀ ਇਹਨਾਂ ਨੇ। ਇਸ ਕਰਕੇ ਇਹ ਹੈ ਵੀ ਹੁਣ ਲੋਕ ਲੁਕਵੀਂ ਵੋਟ ਪਾਉਣਗੇ ਖੁੱਲ੍ਹ ਸਰੇਆਮ, ਮਤਲਬ ਬੇਸ਼ੱਕ ਇਹ ਨਹੀਂ ਪਤਾ ਵੀ ਫਿਰਿਆ ਤੁਰਦਾ ਫਿਰਦਾ ਕਿਸੇ ਹੋਰ ਨਾਲ ਹੈ, ਬੰਦਾ ਵੋਟ ਕਿਤੇ ਹੋਰ ਪਾ ਦੇ, ਇਹ ਵੀ ਹੋ ਸਕਦਾ।
ਰੁਜ਼ਗਾਰ ਤਾਂ ਕੀ ਦੇਣਾ ਸੀ, ਜਿਹੜਾ ਰੁਜ਼ਗਾਰ ਲੋਕਾਂ ਕੋਲ ਹੈਗਾ ਉਹ ਵੀ ਖੋਹਣ ਜਾ ਰਹੇ ਨੇ। ਉਹ ਕਹਿੰਦੇ ਜੇ ਮੰਡੀ ਨਿੱਜੀਕਰਨ ਹੁੰਦੀ ਆ, ਤੁਸੀਂ ਲਾ ਲਓ ਪੈਂਚਰ ਵਾਲਾ ਗਿਆ, ਬਿਲਡਿੰਗ ਵਾਲਾ ਗਿਆ, ਆੜ੍ਹਤੀਆ ਗਿਆ, ਟਰੱਕ ਵਾਲਾ ਗਿਆ, ਲੇਬਰ ਗਈ, ਦੱਸੋ ਇਹ ਕੀ ਹੋਊਗਾ?
ਲੋਕਾਂ ਨੇ ਬਦਲਾਅ ਵੀ ਦੇਖ ਲਿਆ, ਹੁਣ ਫਿਰ ਲੋਕ ਕਿੱਧਰ ਨੂੰ ਜਾਣਗੇ?
ਇਹ ਜਿਹੜਾ ਬਦਲ ਬਦਲ ਕੇ ਦੂਸਰੀਆਂ ਪਾਰਟੀਆਂ ਜਾਈ ਜਾਂਦੇ ਨੇ, ਲੋਕਾਂ ਨੂੰ ਯਕੀਨ ਹੀ ਨਹੀਂ ਰਿਹਾ ਜੀ ਵੀ ਸਾਡੇ ਕੀ ਹੋ ਜਾਣਗੇ, ਤਾਂ ਆਪਦਿਆਂ ਦੇ ਨਹੀਂ ਬਣਦੇ।
ਹੋਰ ਜੋ ਨਸ਼ੇ ਤੇ ਕਹਿੰਦੇ ਨੇ ਕੰਟਰੋਲ ਹੋਇਆ ਬਾਪੂ?
ਨਹੀਂ ਹੋਇਆ, ਨਸ਼ੇ ਤੇ ਕੋਈ ਨਹੀਂ ਕੰਟਰੋਲ ਹੋਇਆ, ਵਾਧੂ ਹੋਇਆ ਨਸ਼ਾ ਤਾਂ ਸਾਹਮਣੇ।
ਨਸ਼ਾ ਤਾਂ ਚੱਲਦਾ ਹੀ ਆ, ਆ ਸਾਹਮਣੇ ਕੈਮਰਾ ਮਾਰ ਕੇ ਦੇਖਾ, ਖਾਈ ਜਾਂਦਾ।
ਉਹ ਤਾਂ ਕਹਿੰਦੇ ਅਸੀਂ ਢਾਈ ਸਾਲ ਚ ਇੰਨੇ ਕੰਮ ਕਰਤੇ, ਹੁਣ ਜਿੱਤਦੇ ਦੇਖਿਓ ਅਸੀਂ।
ਕਰਿਆ ਬਈ, ਕੁਝ ਨਹੀਂ ਕਰਿਆ, ਤੇਰੇ ਸਾਹਮਣੇ ਹੈਗਾ। ਆਪਾਂ ਦੇਖਾਂਗੇ ਵੋਟਾਂ ਪੈਣਗੀਆਂ, ਕਿਹੜਾ ਜਿੱਤਦਾ ਦੇਖ ਲਓ, ਜਮੀ ਹਾਰਨਗੇ, ਗਾਰੰਟੀ ਆ ਮੇਰੀ। ਪਹਿਲਾਂ ਬਥੇਰੀ ਵੋਟ ਅਸੀਂ ਵੀ ਪਾਈ ਆ ਗਈ, ਆਮ ਆਦਮੀ ਪਾਰਟੀ ਵੀ ਬਦਲਾਵ ਕਰੂ, ਟੱਟੂ ਬਦਲਾਵ ਨਹੀਂ ਕਰਿਆ। ਆਹ ਦੇਖ ਲਓ ਭਈਆ ਪੱਟ ਦਾ ਸਾਲਾ, ਨਸ਼ਾ ਘਟਾਉਣਾ ਕਿੱਥੇ ਦੀ, ਉਹ ਵਧਾਤਾ।
ਸਰਕਾਰ ਬਾਪੂ ਬੀਜੇਪੀ ਨੂੰ ਕਿਵੇਂ ਦੇਖਦੇ ਹੋ ਜੀ ਪਿੰਡਾਂ 'ਚ?
ਬੀਜੇਪੀ ਦੇ ਛਿੱਤਰ ਪੈਂਦੇ ਨੇਗੇ।
ਬੜੇ ਬੜੇ ਲੀਡਰ ਤਾਂ ਉਧਰ ਜਾਈ ਜਾਂਦੇ ਨੇ ਪੰਜਾਬ 'ਚ।
ਇਹ ਜਾਈ ਜਾਣ, ਕਿਧਰੇ ਜਾਈ ਜਾਣ, ਇੱਥੇ ਤਾਂ ਛਿੱਤਰ ਪੈਂਦੇ ਨੇ ਉਹਨਾਂ ਦੇ। ਲਾਵਾਂਗੇ ਵੀ ਅਸੀਂ ਬੈਠੇ ਹਾਂ, ਜਦੋਂ ਆ ਗਏ ਇੱਧਰ ਲਾਵਾਂਗੇ। ਆ ਚੱਕੇ ਨੇ ਹੁਣ ਆ ਰਾਤ ਵੀ ਲਗਾਏ ਨੇ ਇੱਧਰੋਂ ਚੱਕ ਕੇ, ਜਦੋਂ ਆ ਗਏ ਪਿੰਡ 'ਚ ਉਹਨਾਂ ਨੂੰ ਬਈ ਸਿੱਧੇ ਲੰਘ ਜਾਓ, ਇੱਥੇ ਪਿੰਡ 'ਚ ਵੜਨ ਦੀ ਲੋੜ।
ਉਧਰ ਹੰਸ ਰਾਜ ਹੰਸ ਤਾਂ ਕਹਿੰਦੇ ਨੇ ਕਿ ਮੈਂ ਜਿੱਤ ਜਾਣਾ ਫਰੀਦਕੋਟ ਤੋਂ।
ਹੋਰ ਨਾ ਜਿੱਤ ਜੇ, ਚਾਹੇ ਆਪਦੇ ਘਰ ਵਾਲੀ ਨੂੰ ਵੀ ਨਾਲ ਲਾ ਲੇ ਜਿੱਤਣ ਨੂੰ, ਨਹੀਂ ਜਿੱਤ ਸਕਦਾ।
ਨਾ ਨਾ ਵੀਰੇ, ਕੋਈ ਬਦਲਾ ਬਦਲੂ ਨਹੀਂ ਆਇਆ ਹੈਗਾ ਉਰੇ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ, ਸਾਰਾ ਕੁਝ ਤਾਂ ਪੱਟਿਆ ਪਿਆ, ਬੀਹੀਆਂ ਖਰਾਬ ਹੋਈਆਂ ਪਈਆਂ ਨੇਗੀਆਂ, ਨਾ ਹੀ ਕੁਝ ਕਰਦੇ ਨਾ ਧਰਦੇ ਨੇਗੇ। ਇੱਥੇ ਚੋਰੀਆਂ ਹੋਈ ਜਾਂਦੀਆਂ ਨੇ, ਚਿੱਟੇ ਵਾਲੇ ਨੇ, ਨਾ ਨਸ਼ਾ ਬੰਦ ਹੁੰਦਾਗਾ, ਚੱਕ ਕੇ ਸਾਰਾ ਕੁਝ ਵੇਚ ਦਿੰਦੇ ਨੇਗੇ, ਕਰਦੇ ਧਰਦੇ ਹੈ ਨਹੀਂ ਕੁਝ।
ਆਮ ਆਦਮੀ ਪਾਰਟੀ ਦੇ ਵੱਲੋਂ ਸੰਗਰੂਰ ਨੂੰ ਆਪਣੀ ਰਾਜਧਾਨੀ ਕਿਹਾ ਜਾਂਦਾ, ਕਿ ਜਿਵੇਂ ਕਿਹਾ ਜਾਂਦਾ ਸੀ ਕਿ ਅਕਾਲੀਆਂ ਦਾ ਗੜ੍ਹ ਬਠਿੰਡਾ, ਤਾਂ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਸਾਡਾ ਗੜ੍ਹ ਸੰਗਰੂਰ ਆ। ਅਸੀਂ ਉਸੇ ਸੰਗਰੂਰ ਹਲਕੇ ਦੇ ਪਿੰਡਾਂ ਦੇ ਵਿੱਚ ਫਿਰ ਰਹੇ ਹਾਂ ਕਿ ਕੁਝ ਬਦਲਾਅ ਆਇਆ, ਜੇ ਫਿਰ ਬਦਲਾਅ ਆਇਆ ਤਾਂ ਕਿੰਨਾ ਕੁਝ ਆਇਆ, ਲੋਕ ਸਰਕਾਰ ਤੋਂ ਖੁਸ਼ ਨੇ ਜਾਂ ਨਾਰਾਜ਼ ਨੇ, ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਬਦਲਾਅ ਆਇਆ ਤੁਹਾਡਾ ਧੂਰੀ ਸੰਗਰੂਰ ਹਲਕਾ?
ਸਤਿ ਸ੍ਰੀ ਅਕਾਲ ਬਾਈ ਜੀ, ਤੁਹਾਨੂੰ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਬਦਲਾਅ ਤਾਂ ਕੁਛ ਵੀ ਨਹੀਂ ਆਇਆ ਵੈਸੇ ਜੇ ਸੋਚੇ, ਜਿਵੇਂ ਸਰਕਾਰ ਬਦਲਾ ਬਦਲਾਅ ਦੇ ਨਾਂ ਤੇ ਆਈ ਸੀ, ਕੋਈ ਬਦਲਾਅ ਨਹੀਂ ਹੋਇਆ। ਸਗੋਂ ਤੇ ਅੱਗੇ ਨਾਲੋਂ ਕ੍ਰਾਈਮ ਵਧਿਆ, ਕੋਈ ਸੇਫ ਨਹੀਂ ਬੰਦਾ ਆਮ ਕੋਈ ਤੁਰਿਆ ਜਾਂਦਾ ਸੜਕ ਤੇ ਵੀ। ਕਿਉਂਕਿ ਜੇ ਸੋਚਿਆ ਜਾਵੇ ਪਹਿਲਾਂ ਤਾਂ ਸਰਕਾਰਾਂ ਤੇ ਤੁਹਾਨੂੰ ਵੀ ਪਤਾ ਹੈ ਵੀ ਕੀ ਕਰਿਆ, ਹੁਣ ਇਹਨਾਂ ਦਾ ਵੀ ਸਭ ਕੁਝ ਨੰਗਾ ਚਿੱਠਾ ਹੋ ਗਿਆ, ਸਾਹਮਣੇ ਆ ਗਿਆ। ਕਿਉਂਕਿ ਆਉਣ ਵਾਲੀ ਜਨਰੇਸ਼ਨ ਨੂੰ ਰੁਜ਼ਗਾਰ ਚਾਹੀਦਾ, ਸਿਹਤ ਸਹੂਲਤਾਂ ਚਾਹੀਦੀਆਂ ਨੇ, ਆਪਣੇ ਹੋਰ ਵਾਹਵਾ ਕੁਝ ਚਾਹੀਦਾ ਜਿਹੜਾ ਜੋ ਜਵਾਕ ਬਾਹਰ ਨਾ ਜਾਣ, ਕਿਉਂਕਿ ਇੱਥੇ ਰੁਜ਼ਗਾਰ ਨਹੀਂ, ਬੱਚੇ ਬਾਹਰ ਜਾ ਰਹੇ ਨੇ। ਇਹ ਕੋਈ ਬਾਹਲਾ ਕੋਈ ਵਧੀਆ ਨਹੀਂ ਸਰਕਾਰ, ਕਿਉਂਕਿ ਵੈਸੇ ਸੋਚਿਆ ਜਾਵੇ ਸਰਕਾਰਾਂ ਕੋਈ ਵੀ ਨਹੀਂ ਵਧੀਆ ਸੀ। ਇਹ ਵੀ ਨਹੀਂ ਕਹਿੰਦੇ ਵੀ ਅਸੀਂ ਕਿਸੇ ਨੂੰ ਉਹ ਕਰੀਏ ਵੀ ਇੱਕ ਸਰਕਾਰ ਨੂੰ ਕਹਿ ਦਈਏ, ਕਿਉਂਕਿ ਪਝੱਤਰ ਅੱਸੀ ਸਾਲ ਹੋ ਗਏ ਵੋਟਾਂ ਪਾਉਂਦਿਆਂ ਨੂੰ। ਇਹ ਆਪਦੇ ਆਪਦਾ ਬਣਾਉਂਦੇ ਨੇ ਤੇ ਆਪਦੇ ਰਿਸ਼ਤੇਦਾਰਾਂ ਦਾ ਬਣਾਉਂਦੇ ਨੇ, ਤੇ ਲੋਕਾਂ ਬਾਰੇ ਇਹਨਾਂ ਨੂੰ ਕੋਈ ਸੋਚ ਨਹੀਂ ਹੈ।
ਤੁਸੀਂ ਕਿਹਾ ਕਿ ਨੌਜਵਾਨ ਨੂੰ ਇੱਥੇ ਰੱਖਣ ਦਾ ਕੁਛ ਕਰਦੀਆਂ ਨਹੀਂ, ਉਹ ਤਾਂ ਕਹਿੰਦੇ ਕਿ ਅਸੀਂ ਪੰਤਾਲੀ ਹਜ਼ਾਰ ਨੌਕਰੀ ਦਿੱਤੀ, ਕੁਝ ਨੌਜਵਾਨ ਉਹ ਕਹਿੰਦੇ ਵਿਦੇਸ਼ਾਂ ਤੋਂ ਵੀ ਪੰਜਾਬ ਨੂੰ ਮੁੜਨ ਲੱਗ ਗਏ।
ਨਹੀਂ ਜੀ, ਹਾਲੇ ਤੱਕ ਤਾਂ ਕੋਈ ਦੇਖਿਆ ਨਹੀਂ ਕੋਈ ਵਿਦੇਸ਼ਾਂ ਤੋਂ ਇੱਧਰ ਨੂੰ ਕੋਈ ਬੱਚਾ ਆਇਆ ਹੋਵੇ। ਸਗੋਂ ਤੇ ਧੜਾ ਧੜਾ ਤੁਸੀਂ ਦੇਖ ਲਓ, ਡੇਲੀ ਆਪਾਂ ਇੱਥੇ ਅਸੀਂ ਬੈਠੇ ਰਹਿਣੇ ਆ, ਗੱਡੀਆਂ ਬੈਗਾਂ ਦੀਆਂ ਭਰੀਆਂ ਬੱਚਿਆਂ ਦੀਆਂ ਬਾਹਰ ਜਾ ਰਹੇ ਨੇ ਜੀ। ਕੋਈ ਇੱਧਰ ਕੋਈ ਰੁਜ਼ਗਾਰ ਹੋਊਗਾ, ਅਗਲਾ ਕਾਹਨੂੰ ਜਾਊਗਾ ਜੀ? ਆਪਦਾ ਘਰ ਛੱਡਣ ਨੂੰ, ਆਪਦਾ ਦੇਸ਼ ਛੱਡਣ ਨੂੰ ਕਿਸੇ ਦਾ ਜੀ ਨਹੀਂ ਕਰਦਾ।
ਤੁਹਾਡੇ ਇਲਾਕੇ 'ਚ ਨੌਕਰੀਆਂ ਮਿਲੀਆਂ ਨਹੀਂ ਜੋ ਪੰਤਾਲੀ ਹਜ਼ਾਰ ਨੌਕਰੀ ਦਾ ਸਰਕਾਰ ਦਾਅਵਾ ਕਰ ਰਹੀ ਹੈ?
ਨਹੀਂ ਜੀ, ਕੋਈ ਨਹੀਂ ਨੌਕਰੀ ਇੱਕ ਦੋ ਮਿਲ ਗਈਆਂ ਹੋਣਗੀਆਂ ਜੀ। ਹੁਣ ਮੰਨ ਲਓ ਲੱਖ ਬੰਦੇ ਮਗਰ ਪੰਜ ਚਾਰ ਨੌਕਰੀਆਂ ਮਿਲ ਗਈਆਂ, ਉਹ ਕੀ ਮਿਲਣਾ? ਇਹਦਾ ਕੋਈ ਉਹ ਨਹੀਂ ਹੈ ਜੀ।
ਫਿਰ ਇਸ ਵਾਰ ਹੁਣ ਲੋਕ ਸਭਾ ਚੋਣਾਂ ਆ ਗਈਆਂ ਨੇ, ਫਿਰ ਕਿਹੜੀ ਪਾਰਟੀ ਦਾ ਝੰਡਾ ਝੁੱਲੂ ਸੰਗਰੂਰ 'ਚ? ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਸਾਡੀ ਰਾਜਧਾਨੀ, ਅਸੀਂ ਕਿਤੋਂ ਹਾਰ ਜਾਂਗੇ, ਸੰਗਰੂਰ ਤੋਂ ਨਹੀਂ ਹਾਰਦੇ।
ਮੁਸ਼ਕਲ ਹੈ ਜੀ, ਕਿਉਂਕਿ ਸਾਰੀਆਂ ਪਾਰਟੀਆਂ ਬਰਾਬਰ ਜਿਹੀ ਆ, ਕੋਈ ਐਡਾ ਕੋਈ ਹੈ ਨਹੀਂ ਕੋਈ ਵੀ ਇੱਕ ਨੂੰ ਆਪਾਂ ਕਹਿ ਦਈਏ ਵੀ ਆਹ ਦਾਅਵੇਦਾਰ ਹੈ, ਦਾਅਵੇਦਾਰ ਆ ਇਸ ਟਾਈਮ ਕੋਈ ਨਹੀਂ ਮੰਨਿਆ ਜਾ ਰਿਹਾ, ਸਾਰਾ ਮਿਕਸ ਜਿਹਾ ਹੀ ਹੈ, ਕੋਈ ਐ ਨਹੀਂ ਹੈਗਾ।
ਖੈਰੇ ਦੇ ਕਿਰਦਾਰ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਭੁਲੱਥ ਤੋਂ ਆਏ ਨੇ, ਕਾਂਗਰਸ ਨੇ ਮੈਦਾਨ 'ਚੋਂ ਉਤਾਰੇ ਨੇ।
ਠੀਕ ਹੈ ਜੀ, ਕੋਈ ਇੱਧਰ ਕੋਈ ਕਿਰਦਾਰ ਹੈ ਹੀ ਨਹੀਂ ਜੀ ਉਹਨਾਂ ਦਾ ਕੋਈ ਐਡਾ, ਸਾਡੇ ਹਿਸਾਬ ਨਾਲ ਤਾਂ ਕੋਈ ਲੱਗ ਨਹੀਂ ਰਿਹਾ ਕੋਈ।
ਬਾਕੀ ਸੰਗਰੂਰ ਦੇ ਲੋਕ ਬਾਹਰਲੇ ਨੂੰ ਅਸੈਪਟ ਨਹੀਂ ਕਰਦੇ ਜਲਦੀ, ਉਹ ਤੁਹਾਡੇ ਕੋਲ ਹੀ ਹੈਗਾ।
ਹੂੰ ਹੂੰ
ਜੇ ਹਲਕੇ ਦਾ ਬੰਦਾ ਹੁੰਦਾ ਕੋਈ ਵੀ ਕਾਂਗਰਸ ਦਾ ਤਾਂ ਸ਼ਾਇਦ ਵੋਟ ਵੱਧ ਪੈ ਜਾਂਦੀ, ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਜ਼ਿਆਦਾ ਵੋਟ ਪਊਗੀ।
ਹੂੰ ਜੋ ਦਲਬੀਰ ਗੋਲਡੀ ਨੇ ਨਾਰਾਜ਼ਗੀ ਜਤਾਈ ਆ, ਤੁਹਾਨੂੰ ਲੱਗਦਾ ਕਿ ਉਹਨੂੰ ਟਿਕਟ ਮਿਲਣੀ ਚਾਹੀਦੀ ਸੀ?
ਨਹੀਂ, ਉਹ ਤਾਂ ਅੰਦਰੂਨੀ ਕਲੇਸ਼ ਹੋਣਾ ਹੀ ਹੋਣਾ, ਹਰੇਕ ਪਾਰਟੀ ਦਾ ਹੁੰਦਾ ਹੈਗਾ, ਆਪ ਦਾ ਵੀ ਹੈ, ਕਾਂਗਰਸ ਦਾ ਵੀ, ਉਹ ਤਾਂ ਹੋਣਾ ਹੀ ਹੋਣਾ। ਜਦੋਂ ਬਾਹਰਲਾ ਬੰਦਾ ਕਿਸੇ ਦਾ ਵੀ ਹੈ, ਚਾਹੇ ਆਪ ਵਾਲੇ ਲਿਆ ਕੇ ਬਾਹਰਲਾ ਬੰਦਾ ਛ- ਛੱਡ ਦੇਣ ਇੱਥੇ, ਤਾਂ ਆਪ ਦੇ ਜਿਹੜੇ ਵਰਕਰ ਨੇ ਉਹਦਾ ਨ- ਨਾਰਾਜ਼ ਹੋਣਾ ਲਾਜ਼ਮੀ ਹੈਗਾ।
ਹੂੰ ਹੂੰ
ਇਹ ਇਦਾਂ ਹੀ ਖੈਰੇ ਨਾਲ ਵੀ ਹੋਣਾ ਹੈਗਾ, ਠੀਕ ਹੈ ਨਾ।
ਹੂੰ ਮੀਤ ਹੇਅਰ ਨੂੰ ਵੋਟ ਪੈ ਜੂ, ਕੀ ਲੱਗਦਾ?
ਇਹ ਤਾਂ ਸਾਰੀਆਂ ਪਾਰਟੀਆਂ ਦਾ ਹੀ ਹੁੰਦਾ ਜੀ। ਨਹੀਂ, ਵੋਟ ਤਾਂ ਚਲੋ ਪੈਣੀ ਹੈ, ਵੋਟ ਤਾਂ ਸਾਰਿਆਂ ਨੂੰ ਪਊਗੀ, ਪਰ ਇਹ ਨਹੀਂ ਖੁੱਲ੍ਹ ਕੇ ਵੋਟ ਕਿਸੇ ਵੀ ਪਾਰਟੀ ਨੂੰ ਨਹੀਂ ਪੈਂਦੀ ਹੈਗੀ। ਮੇ- ਮੇਰੇ ਮੁਤਾਬਕ ਵੀ ਜਾਣੀ ਲੁਕਵੀਂ ਵੋਟ ਪਊਗੀ, ਕਿਸੇ ਵੀ ਪਾਰਟੀ ਨੂੰ ਪਈ ਜਾਵੇ।
ਹੂੰ ਹੂੰ
ਖੁੱਲ੍ਹ ਕੇ ਕੋਈ ਕਿਸੇ ਨਾਲ ਨਹੀਂ ਤੁਰਦਾ, ਅੱਜ ਮੈਂ ਇਹਨਾਂ ਨਾਲ ਆ, ਕੱਲ੍ਹ ਨੂੰ ਮੈਂ ਕਿਸੇ ਹੋਰ ਨਾਲ ਆ, ਇੱਦਾਂ ਹੁਣ ਕੋਈ ਨਹੀਂ ਕਰਕੇ ਰਾਜੀ। ਅਗਲਾ ਕਹਿੰਦਾ ਅੰਦਰ ਖਾਤੇ ਪਾਵਾਂਗੇ, ਕੀ ਫਾਇਦਾ। ਕਿਉਂਕਿ ਜਿਹੜੇ ਲੀਡਰ ਨੇ ਇਹ ਨਹੀਂ ਪਤਾ ਵੀ ਅੱਜ ਮੈਂ ਖਹਿਰੇ ਨਾਲ ਖੜ੍ਹਾ, ਕੱਲ੍ਹ ਨੂੰ ਖਹਿਰਾ ਭਾਜਪਾ 'ਚ ਆ ਜਾਂ ਖਹਿਰਾ ਆਪ 'ਚ ਆ ਜਾਂ ਖਹਿਰਾ ਕਿੱਧਰ ਹੈ, ਜਾਂ ਚਲੋ ਮੀਤ ਹਜ਼ਾਰ ਦਾ ਨਹੀਂ ਪਤਾ ਕੱਲ੍ਹ ਨੂੰ ਭਾਜਪਾ 'ਚ ਹੈ। ਤਾਂ ਲੋਕ ਹੁਣ ਲੀਡਰਾਂ 'ਤੇ ਵਿਸ਼ਵਾਸ ਕਰਨੋਂ ਹਟ ਗਏ ਜੀ, ਜਿਹੜੀ ਮੇਨ ਗੱਲ
ਹਾਂ, ਤੇ ਇਹਨੂੰ ਕਿਵੇਂ ਦੇਖਦੇ ਹੋ ਕਿ ਜਿਵੇਂ ਆ ਇਸ ਵਕਤ ਚੱਲਿਆ, ਕਿਉਂਕਿ ਐਵੇਂ ਤਾਂ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਚੱਲਿਆ ਜਿਵੇਂ ਕਿ ਤਿੰਨ ਤਿੰਨ ਪੀੜ੍ਹੀਆਂ ਦਾ ਰਿਸ਼ਤਾ ਤੋੜ ਕੇ ਲੀਡਰ ਇੱਧਰ ਉੱਧਰ ਹੋ ਗਏ।
ਉਹੀ ਹੈ ਨਾ, ਇਹ ਇਸੇ ਕਰਕੇ ਤਾਂ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਲੀਡਰਾਂ ਤੋਂ। ਹੁਣ ਇੱਥੇ ਲੋਕਲ ਪੱਧਰ ਤੇ ਵਰਕਰ ਆਪਸ ਵਿੱਚ ਹੀ ਲੜੀ ਜਾਂਦੇ ਨੇ ਜੀ, ਠੀਕ ਹੈ ਨਾ।
ਹੂੰ
ਲੀਡਰ ਇੱਕ ਦੂਜੇ ਦੇ ਵਿਆਹਾਂ ਸ਼ਾਦੀਆਂ 'ਚ ਵੀ ਜਾਂਦੇ ਸਾਰੇ, ਇੱਥੇ ਅਸੀਂ ਕਿਸੇ ਦੇ ਮਰਗ ਦੇ ਭੋਗ ਤੇ ਵੀ ਜਾ ਕੇ ਰਾਜੀ ਨਹੀਂ ਹੈਗੇ।
ਲੋਕਾਂ ਦੇ ਧੜੇ ਬਣਾਤੇ ਜੀ ਪਿੰਡਾਂ 'ਚ।
ਲੋਕਾਂ ਦੇ ਧੜੇਬੰਦੀਆਂ ਬਣਾ ਕੇ ਰੱਖਤੀਆਂ ਜੀ ਇਹਨਾਂ ਨੇ।
ਹੂੰ
ਇਸ ਕਰਕੇ ਇਹ ਹੈ ਵੀ ਹੁਣ ਲੋਕ ਲੁਕਵੀਂ ਵੋਟ ਪਾਉਣਗੇ ਖੁੱਲ੍ਹ ਸਰੇਆਮ, ਮਤਲਬ ਬੇਸ਼ੱਕ ਇਹ ਨਹੀਂ ਪਤਾ ਵੀ ਫਿਰਿਆ ਕਿ- ਅਹ ਤੁਰਦਾ ਫਿਰਦਾ ਕਿਸੇ ਹੋਰ ਨਾਲ ਹੈ ਬੰਦਾ, ਵੋਟ ਕਿਤੇ ਹੋਰ ਪਾ ਜਾਵੇ, ਇਹ ਵੀ ਹੋ ਸਕਦਾ ਹੈਗਾ।
ਐਤਕੀ ਉਹ ਮਾਹੌਲ ਨਹੀਂ ਬਣੂ ਜਦੋਂ ਪਹਿਲਾਂ ਤੁਸੀਂ ਦੋ ਵਾਰ ਭਗਵੰਤ ਮਾਨ ਨੂੰ ਐਮਪੀ ਬਣਾ ਕੇ ਤੋਰਤਾ ਸੀ।
ਨਹੀਂ, ਉਹ ਤਾਂ ਨਹੀਂ ਬਣਦਾ ਜੀ, ਕਿਉਂਕਿ ਇਹਨਾਂ ਦੇ ਵੀ ਚਲੋ ਆਪ ਵਾਲਿਆਂ ਦੇ ਵੀ ਸੰਗਰੂਰ ਤੇ ਨਹੀਂ ਕਰਿਆ, ਹੋਰ ਸੀਟਾਂ ਤੇ ਇਹਨਾਂ ਨੇ ਵੀ ਇਹੀ ਕੁਝ ਕਰਿਆ। ਕਾਂਗਰਸ ਚੋਂ ਲਿਆ ਕੇ ਲੀਡਰ ਇਹਨਾਂ ਨੇ ਆਪਣੇ, ਮਤਲਬ ਇੱਕ ਦਿਨ ਪਹਿਲਾਂ ਆਉਂਦਾ ਬੰਦਾ ਤਾਂ ਉਹਨੂੰ ਟਿਕਟ ਦੇ ਦਿੰਦੇ ਨੇ। ਇਹੀ ਕੰਮ ਭਾਜਪਾ ਵਾਲੇ ਕਰ ਰਹੇ ਨੇ, ਸਾਰੀਆਂ ਲੀ- ਪਾਰਟੀਆਂ ਦੀ ਕਰੇ। ਇਸ ਕਰਕੇ ਵਰਕਰ ਜਾਂ ਮੰਨ ਕੇ ਚਲੋ ਵੋਟਰ ਕੀ ਕਰਨਾ, ਕਿਹਤੇ ਯਕੀਨ ਕਰਨਾ?
ਸਰਕਾਰ ਦੇ ਕੰਮ ਕਿਵੇਂ ਲੱਗੇ ਨੇ ਹੁਣ ਤੱਕ ਜੋ ਦੋ ਸਾਲ ਚ ਕੀਤੇ ਨੇ ਉਹਨਾਂ ਨੇ?
ਦੇਖੋ, ਕੰਮ ਤਾਂ ਸਾਰੀਆਂ ਸਰਕਾਰਾਂ ਦੇ ਉਹ ਇੱਕੋ ਜਿਹੇ ਹੁੰਦੇ ਨੇ। ਕੋਈ ਵੀ ਮੰਨ ਕੇ ਚਲੋ ਆਮ ਲੋਕਾਂ ਲਈ ਜੇ ਮੰਨ ਕੇ ਚੱਲੀਏ ਤਾਂ ਥੋੜਾ ਮੋਟਾ ਫਰਕ ਹੋ ਸਕਦਾ, ਮੇਨ ਲੀਡਰਾਂ ਦਾ ਆਪਦੇ ਤੌਰ ਤੇ ਹੀ ਹੈ। ਉਹਨਾਂ ਨੂੰ ਆਪ ਨੂੰ ਨਹੀਂ ਪਤਾ ਵੀ ਸਰਕਾਰ ਸਾਡੀ ਹੈ ਕਿ ਕੱਲ੍ਹ ਨੂੰ ਐ ਨਹੀਂ ਪਤਾ ਵੀ ਕਿਹੜਾ ਲੀਡਰ ਛਾਲ ਮਾਰ ਕੇ ਭਾਜਪਾ ਜਾਂ ਕਿਹੜਾ ਲੀਡਰ ਛਾਲ ਮਾਰ ਕੇ ਕਾਂਗਰਸ 'ਚ ਹੈ ਜਾਂ ਕਾਂਗਰਸ ਵਾਲਾ ਆਪ 'ਚ ਹੈ। ਉਹਨਾਂ ਨੂੰ ਆਪ ਨੂੰ ਨਹੀਂ ਪਤਾ ਵੀ ਸਰਕਾਰ ਸਾਡੀ ਹੈ ਜਾਂ ਕਿਸੇ ਹੋਰ ਦੀ ਹੈ, ਕੱਲ੍ਹ ਨੂੰ ਕਿਹਦੀ ਬਣ ਜਾਣੀ ਹੈ ਉਹ।
ਤੁਹਾਡੇ ਮੁਤਾਬਕ ਜਿਵੇਂ ਕਹਿੰਦੇ ਨੇ ਕਿ ਸਾਡੀ ਸਰਕਾਰ ਸੱਥਾਂ 'ਚੋਂ ਫੈਸਲੇ ਲੈਂਦੀ ਆ, ਉਹ ਆਉਣ ਲੱਗ ਗਏ ਨੇ?
ਨਹੀਂ, ਉਹ ਤਾਂ ਕੋਈ ਐਡੀ ਗੱਲ ਨਹੀਂ ਜੀ, ਫ- ਉਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ ਸਾਰਿਆਂ ਦੀਆਂ ਹੀ। ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਕ- ਕੋਈ ਵਧੀਆ ਸੀ ਕੋਈ ਮਾੜਾ ਸੀ, ਪਰ ਜੇ ਆਮ ਲੋਕਾਂ ਲਈ ਕੋਈ ਵਾਲੇ ਵੱਡੇ ਫਰਕ ਨਹੀਂ ਪਿਆ ਹੈਗਾ। ਠੀਕ ਹੈ, ਜਿਹੜੇ ਤੁਸੀਂ ਕਹਿੰਦੇ ਹੋ ਵੀ ਤੁਸੀਂ ਬਾਹਰੋਂ ਵਾਪਸ ਆਉਂਦੇ ਨੇ, ਨੌਜਵਾਨ ਵਾਪਸ ਆਉਂਦੇ ਨੇ, ਉਹ ਆ ਰਹੇ ਨੇ, ਪਰ ਉਹਦਾ ਕਾਰਨ ਇਹ ਨਹੀਂ ਹੈਗਾ ਵੀ ਉਹ ਪੰਜਾਬ 'ਚ ਨੌਕਰੀਆਂ ਪੈਦਾ ਹੋ ਗਈਆਂ, ਉਹ ਉੱਥੋਂ ਦੁਖੀ ਹੋ ਕੇ ਵਾਪਸ ਆ ਰਹੇ ਨੇ। ਇਹ ਤਾਂ ਤੁਸੀਂ ਮੰਨਦੇ ਹੋ ਨਾ, ਜੇ ਉਹਨਾਂ ਨੂੰ ਉੱਥੇ ਰੁਜ਼ਗਾਰ ਹੀ ਨਹੀਂ ਮਿਲ ਰਿਹਾ, ਉੱਥੇ ਉਹ ਮੰਨ ਕੇ ਚਲੋ ਉਹਨਾਂ ਦਾ ਸਰਵਾਈਵ ਹੀ ਨਹੀਂ ਹੋ ਰਿਹਾ ਕਿਸੇ ਇੱਕ ਤਰੀਕੇ ਨਾਲ, ਤਾਂ ਉਹ ਤਾਂ ਕਰਕੇ ਵਾਪਸ ਆ ਰਹੇ ਨੇ। ਜੇ ਹਜ਼ਾਰ ਦੇ ਵਿੱਚੋਂ ਦੋ ਚਾਰ ਜਣੇ ਵਾਪਸ ਆ ਗਏ, ਉਹ ਇਹ- ਇਸ ਕਰਕੇ ਥੋੜੀ ਆਏ ਨੇ ਵੀ ਪੰਜਾਬ ਦੇ ਵਿੱਚ ਮਾਹੌਲ ਕੋਈ ਜ਼ਿਆਦਾ ਵਧੀਆ ਹੋ ਗਿਆ ਤਾਂ ਆਏ ਨੇ ਉਹ। ਉਹ ਉਹ ਗੱਲ ਨਹੀਂ ਹੈਗੀ। ਜੇ ਆਪਾਂ ਫੇਸਬੁੱਕ ਤੇ ਜਾਂ ਵੀਡੀਓ ਦੇਖਦੇ ਆ ਵੀ ਲੋਕ ਆ, ਮੈਂ ਕਹਿ ਅਗਲਾ ਕਹਿੰਦਾ ਮੈਂ ਛ- ਛੱਡ ਕੇ ਆ ਗਿਆ ਉੱਥੋਂ, ਪਰ ਉੱਥੋਂ ਛੱਡ ਕੇ ਆ ਗਿਆ ਉਹ, ਪਰ ਇੱਥੇ ਆ ਕੇ ਕੀ ਕਰੂਗਾ ਉਹ? ਇੱਥੇ ਉਹਦੇ ਉਹਦੇ ਅੱਗੇ ਤਾਂ ਇੱਥੇ ਵੀ ਸਾਹਮਣੇ ਕੁਝ ਨਹੀਂ ਹੈਗਾ ਜੀ। ਠੀਕ ਹੈ ਨਾ?
ਬਾਪੂ, ਬਦਲਾਅ ਆ ਕੁਝ ਤੁਹਾਡਾ ਤਾਂ ਧੂਰੀ ਹਲਕਾ ਭਗਵੰਤ ਮਾਨ ਦਾ ਹਲਕਾ?
ਜਮੇ ਨਹੀਂ, ਭੋਰਾ ਵੀ ਨਹੀਂ ਆਇਆ।
ਮਿਲੀਆਂ ਨਹੀਂ ਸਹੂਲਤਾਂ ਜੋ ਸਰਕਾਰ ਕਹੀ ਜਾਂਦੀ ਹੈ?
ਜਮੇ ਨਹੀਂ। ਇਹਨਾਂ ਦਾ ਪ- ਕਿਤੇ ਮੁੰਡਾ ਮਾਰਤਾ, ਕੋਈ ਲੁੱਟ ਲਿਆ, ਇੱਥੇ ਆਹ ਕੁਛ ਚੱਲਦਾ।
ਸਰਕਾਰ ਤਾਂ ਕਹਿੰਦੀ ਅਸੀਂ ਉਹ ਕੰਮ ਕਰਤੇ ਜੋ ਪਿਛ ਹੁਣ ਤੱਕ ਪਝੱਤਰ ਸਾਲਾਂ 'ਚ ਨਹੀਂ ਹੋਏ।
ਉਹ ਤਾਂ ਬਹੁਤ ਕੁਝ ਕਹਿੰਦਾ, ਉਹ ਆਪਾਂ ਨੂੰ ਨਹੀਂ ਸੀ ਨਾ ਵੀ ਲਵੇ ਲੋੜੇ ਤੇ ਸੰਗਰੂਰ ਜ਼ਿਲ੍ਹੇ 'ਚ ਤਾਂ ਕੀ ਹੋਈ ਜਾਂਦਾ। ਇੱਕ ਆਪਣੇ ਇੱਕੀ ਬੰਦੇ ਮਰ ਗਏ ਉੱਥੇ, ਉਹਨਾਂ ਦੀ ਸੁਣਵਾਈ ਨਹੀਂ ਕਰੀ, ਉਹ ਬਾਹਰ ਭੱਜਿਆ ਫਿਰਦਾ ਕੇਜਰੀਵਾਲ ਦੇ ਬਚਾਉਂਦਾ ਨਹੀਂ।
ਤੁਹਾਡੇ ਆਪਦੇ ਐਮਐਲਏ ਬਣੇ ਨੇ ਭਗਵੰਤ ਮਾਨ, ਪਹੁੰਚੇ ਨਹੀਂ ਪਿੰਡਾਂ 'ਚ?
ਨਹੀਂ ਜੀ ਨਹੀਂ, ਕਿਸੇ ਦੇ ਦੁੱਖ ਤਕਲੀਫ 'ਚ ਵੀ ਨਹੀਂ ਆਇਆ।
ਪਿੰਡਾਂ 'ਚ ਉਹ ਆਮ ਲੋਕਾਂ ਦੀ ਸਰਕਾਰ ਸੀ, ਹੁਣ ਪੰਜ ਮੰਤਰੀ ਖੜਾਤੇ ਨੇ, ਉਹਨੂੰ ਕਿਵੇਂ ਦੇਖਦੇ ਹੋ?
ਉਹ ਵੀ ਦੇਖ ਲਓ, ਆਪਦੇ ਉਧਰ ਹੀ ਫੜ ਕੇ ਖੜਾਤੇ, ਜੇ ਹੋਰ ਬੰਦੇ ਹੁੰਦੇ ਕੋਲ ਚੱਜ ਦੇ ਖੜਾਉਂਦਾ।
ਹੂੰ
ਉਹਨਾਂ ਕੋਲ ਤਾਂ ਹੈਗੇ ਤੇ ਉਹਦੇ ਹੋਰ ਨਵੇਂ ਕੱਢਦਾ ਬੰਦੇ, ਜਦ ਆਮ ਬੰਦੇ ਉਹਦੇ ਹੱਥ 'ਤੇ ਨਹੀਂ।
ਹੂੰ ਹੂੰ ਹੂੰ
ਇੱਕ ਹੋਰ ਆ ਜੀ, ਜਿਵੇਂ ਆਪਣੇ ਹੁਣ ਮੰਡੀਕਰਨ ਨੂੰ ਨਿੱਜੀਕਰਨ ਨਿੱਜੀ ਹੱਥਾਂ 'ਚ ਦੇ ਰਹੇ ਨੇ ਇਹਨਾਂ ਨੇ। ਆਪਾਂ ਪਹਿਲਾਂ ਗੱਲ ਕਰਕੇ ਹਟੇ ਵੀ ਰੁਜ਼ਗਾਰ ਤਾਂ ਕੀ ਦੇਣਾ ਸੀ, ਜਿਹੜਾ ਰੁਜ਼ਗਾਰ ਲੋਕਾਂ ਕੋਲ ਹੈਗਾ ਉਹ ਵੀ ਖੋਹਣ ਜਾ ਰਹੇ ਨੇ। ਉਹ ਕਹਿੰਦੇ ਜੇ ਮ- ਮੰਡੀ ਨਿੱਜੀਕਰਨ ਹੁੰਦੀ ਆ, ਤੁਸੀਂ ਲਾ ਲਓ ਪੈਂਚਰ ਵਾਲਾ ਗਿਆ, ਬਿਲਡਿੰਗ ਵਾਲਾ ਗਿਆ, ਆੜ੍ਹਤੀਆ ਗਿਆ, ਟਰੱਕ ਵਾਲਾ ਗਿਆ, ਲੇਬਰ ਗਈ, ਦੱਸੋ ਇਹ ਕੀ ਹੋਊਗਾ? ਸਾਰੇ ਵਿਹਲੇ ਹੋ ਜਾਣਗੇ। ਰੁਜ਼ਗਾਰ ਖਤਮ ਕਰ ਰਹੇ ਨੇ ਦੇਣ ਦੀ ਬਜਾਏ ਜੀ, ਕਿਉਂਕਿ ਇਹ ਜਿਹੜੀਆਂ ਅਡਾਨੀ ਅੰਬਾਨੀ ਦੀਆਂ ਕੰਪਨੀਆਂ ਨੇ ਉਹਨਾਂ ਦੇ ਇਹ ਦੇ ਰਹੇ ਨੇ। ਆਮ ਲੋਕਾਂ ਦੇ ਕੁਝ ਨਹੀਂ ਸੋਚ ਰਹੇ, ਸਿਰਫ ਲੋਕਾਂ ਤੋਂ ਵੋਟਾਂ ਲੈਂਦੇ ਨੇ, ਵੋਟਾਂ ਲੈ ਕੇ ਲ- ਆਪਦਾ ਚਲੇ ਜਾਂਦੇ ਨੇ, ਬਸ ਫਿਰ ਉਹਨਾਂ ਦੀ ਹੋ ਜਾਂਦੇ ਨੇ। ਪੰਜ ਸਾਲ ਲੁੱਟਦੇ ਨੇ, ਲੋਕਾਂ ਨੂੰ ਕੁੱਟਦੇ ਨੇ।
ਜਿਹੜਾ ਸਾਈਲੋ ਦਾ ਫੈਸਲਾ ਆਇਆ ਸੀ, ਤੁਸੀਂ ਵੀ ਸੁਣਿਆ, ਉਹ ਵਾਪਸ ਚਲਿਆ ਗਿਆ, ਉਹਨੂੰ ਕਿਵੇਂ ਦੇਖਿਆ?
ਇਹ ਜੀ ਜਿਹੜਾ ਸਾਈਲੋ ਦਾ ਫੈਸਲਾ ਆਇਆ ਸੀ, ਇਹ ਸਿਰਫ ਆ ਵੋਟਾਂ ਕਰਕੇ ਇਹਨਾਂ ਨੇ ਵਾਪਸ ਲਿਆ ਜੀ। ਕਿਸਾਨ ਯੂਨੀਅਨ ਦਬਾਅ ਕੁਛ ਲਾ ਲਓ, ਚਲੋ ਕੁਛ ਆ ਵੱਡਾ ਮੁੱਦਾ ਤਾਂ ਵੋਟਾਂ ਕਰਕੇ ਹੋਇਆ। ਇਹ ਲਾਗੂ ਕਰਨਗੇ ਜੀ, ਕੁਛ ਸਾਲਾਂ 'ਚ ਕਰਨਗੇ, ਵੋਟਾਂ ਤੋਂ ਬਾਅਦ ਕਰ ਦੇਣਗੇ। ਹਾਂ, ਕਰਨਗੇ।
ਹਾਂ, ਸਰਕਾਰ ਤਾਂ ਕਹਿੰਦੀ ਕਿ ਕਿਸਾਨਾਂ ਨੂੰ ਹੁਣ ਅਸੀਂ ਦਿਨ ਨੂੰ ਬਿਜਲੀ ਦਿੰਦੇ ਆ, ਰਾਤਾਂ ਨੂੰ ਨਹੀਂ ਜਾਣਾ ਪੈਂਦਾ, ਮੁਰਗੀਆਂ ਤੱਕ ਦੇ ਮੁਆਵਜ਼ੇ ਦਿੱਤੇ।
ਇਹ ਤਾਂ ਜੀ ਹੁਣ ਇਹਨਾਂ ਦੇ ਕਾਗਜ਼ਾਂ 'ਚ ਨੇ, ਦਫ਼ਤਰਾਂ ਦੇ ਵਿੱਚ ਗੱਲਾਂ ਹੁੰਦੀਆਂ ਨੇ ਏਸੀ ਰੂਮਾਂ 'ਚ। ਦੱਸੋ ਆ ਜਿਹੜਾ ਇੱਧਰ ਆਪਣੇ ਹੜ੍ਹ ਆ, ਕਿਸੇ ਨੂੰ ਕੋਈ ਮੁਰਗੀ ਦਾ ਨਹੀਂ ਮਿਲਿਆ, ਕਿਸੇ ਨੂੰ ਆਂਡੇ ਦਾ ਨਹੀਂ ਮਿਲਿਆ, ਕਿਸੇ ਨੂੰ ਬੱਕਰੀ ਦਾ ਤਾਂ ਕਹਿੰਦੇ ਸੀ ਦੇਵਾਂਗੇ। ਇਹਨਾਂ ਦਾ ਫਸਲਾਂ ਦੇ ਨਹੀਂ ਦਿੱਤੇ ਜੀ, ਫਸਲਾਂ ਦੇ ਮੁਆਵਜ਼ੇ ਹਾਲੇ ਪਏ ਨੇ ਜੀ। ਇਹ ਸਿਰਫ ਕਹਿਣ ਦੀਆਂ ਗੱਲਾਂ ਨੇ ਸਰਕਾਰਾਂ ਦੀਆਂ।
ਉਹ ਤਾਂ ਕਹਿੰਦੇ ਅਸੀਂ ਗਦਾਵਰੀਆਂ ਬਾਅਦ ਚ ਕਰਾਂਗੇ, ਪਹਿਲਾਂ ਅਗਲੀ ਫਸਲ ਜੋਗੇ ਪੈਸੇ ਦੇ ਦਾਂਗੇ।
ਕੁਛ ਨਹੀਂ ਕਰਿਆ ਜੀ ਇਹਨਾਂ ਨੂੰ, ਬਿਲਕੁਲ ਹੀ ਨਹੀਂ ਹੋਇਆ। ਜਿੰਨਾ ਇਹਨਾਂ ਨੇ ਕਿਹਾ ਉਦੋਂ ਉਲਟ ਹੋਇਆ। ਕੋਈ ਬਸ ਜਿਵੇਂ ਝੂਠ ਬੋਲ ਕੇ ਆਈ ਸੀ ਸਰਕਾਰ, ਉਹ ਬਸ ਝੂਠਾ ਦਾ ਪਲੰਦਾ ਝੂਠ 'ਚ ਹੀ ਰਿਹਾ।
ਮੀਤ ਹੇਅਰ ਕਹਿੰਦੇ ਨੇ ਕਿ ਜਦੋਂ ਸਿਮਰਜੀਤ ਮਾਨ ਬਣ ਜਾਂਦੇ ਨੇ ਕਿ ਉਦੋਂ ਸਾਡੇ ਕੋਲ ਕੰਮ ਨਹੀਂ ਸੀ, ਇਸ ਵਾਰ ਸਾਡੇ ਦੋ ਢਾਈ ਸਾਲ ਦੇ ਕੰਮ ਦੇਖ ਕੇ ਵੋਟ ਪੈਣੀ ਆ।
ਚਲੋ ਉਹ ਤਾਂ ਜੀ ਦੇਖੋ ਜਿਹੜੇ ਵਰਕਰ ਉਹਨਾਂ ਪਾਉਣੀ ਆ, ਪਰ ਕੰਮਾਂ ਨੂੰ ਕਹੀਏ ਵੀ ਕੰਮ ਤਾਂ ਬਾਈ ਕੰਮਾਂ ਨੂੰ ਤਾਂ ਕੋਈ ਕੰਮ ਜੇ ਹੋਏ ਹੋਣਗੇ ਤਾਂਹੀਓ ਲੋਕ ਪਾਉਣਗੇ। ਅਸਲ 'ਚ ਮੈਂ ਆਪਾਂ ਗੱਲ ਪਹਿਲਾਂ ਕਰੀ ਆ ਵੀ ਨੌਜਵਾਨਾਂ ਨੂੰ ਰੁਜ਼ਗਾਰ, ਸਿਹਤ ਸਹੂਲਤਾਂ, ਵਿੱਦਿਆ ਇਹ ਚਾਹੀਦੀ ਆ ਆਪਣੇ, ਹੋਰ ਕੀ ਚਾਹੀਦਾ ਫਿਰ ਦੁਬਾਰਾ?
ਸਰਕਾਰ ਤਾਂ ਚੱਲਦੀ ਹੀ ਦੋ ਮੁੱਦਿਆਂ ਤੇ, ਕਹਿੰਦੇ ਅਸੀਂ ਸਿੱਖਿਆ ਨੂੰ ਸੁਧਾਰਨਾ ਜਾਂ ਜੋ ਹਸਪਤਾਲ ਦੇ ਪ੍ਰਬੰਧ ਨੇ ਉਹ ਸਹੀ ਕਰਨੇ ਨੇ।
ਦੇਖੋ ਹਾਲੇ ਤੱਕ ਤਾਂ ਕੁਝ ਨਹੀਂ ਹੋਇਆ। ਡਿਸਪੈਂਸਰੀ ਆ ਜੀ, ਵਗ ਜਾਓ ਇੱਥੋਂ, ਜੇ ਤੁਹਾਨੂੰ ਸਿਰ ਦੁਖਦੇ ਤੋਂ ਗੋਲੀ ਤੋਂ ਵੱਧ ਮਿਲ ਗਈ ਜਾਂ ਬੁਖਾਰ ਦੀ ਤੋਂ ਗੋਲੀ ਤਾਂ ਕਹਿ ਦਿਓ। ਇਹ ਸਿਰਫ ਕਹਿਣੀ ਤੇ ਕਰਨੀ 'ਚ ਫਰਕ ਹੈ ਜੀ।
ਤੁਹਾਡੇ ਹਲਕੇ 'ਚ ਮੁਹੱਲਾ ਕਲੀਨਿਕ ਨਹੀਂ ਖੁੱਲੇ?
ਨਹੀਂ ਜੀ, ਸਾਡੇ ਇੱਥੇ ਕੋਈ ਮੁਹੱਲਾ ਕਲੀਨਿਕ ਨਹੀਂ, ਪ- ਪੁਰਾਣੀ ਡਿਸਪੈਂਸਰੀ ਹੈ ਸਾਡੇ।
ਮੁੱਖ ਮੰਤਰੀ ਦੇ ਆਪਦੇ ਹਲਕੇ 'ਚ ਤੁਸੀਂ ਕਹਿੰਦੇ ਹੋ ਕਿ ਮੁਹੱਲਾ ਕਲੀਨਿਕ ਨਹੀਂ ਖੁੱਲਿਆ?
ਨਹੀਂ ਜੀ, ਹੈ ਨਹੀਂ ਮੁਹੱਲਾ ਕਲੀਨਿਕ ਕੋਈ ਨਹੀਂ ਹੈਗਾ।
ਫਿਰ ਤੁਸੀਂ ਕਹਿੰਦੇ ਹੋ ਕਿ ਇਹਨਾਂ ਨੇ ਵੀ ਨਹੀਂ ਕੰਮ ਕੀਤੇ, ਵੀ ਪੁਰਾਣੀਆਂ ਸਰਕਾਰਾਂ ਨੇ, ਲੋਕਾਂ ਨੇ ਬਦਲਾਅ ਵੀ ਦੇਖ ਲਿਆ, ਹੁਣ ਫਿਰ ਲੋਕ ਕਿੱਧਰ ਨੂੰ ਜਾਣਗੇ?
ਬਸ ਲੋਕਾਂ ਨੇ ਕਿੱਧਰ ਨੂੰ ਜਾਣਾ ਜੀ, ਬਸ ਹੁਣ ਸਹੀ ਗੱਲ ਹੈ ਜੀ, ਖੂਹ ਖਾਤਾ ਹੀ ਆ ਹੁਣ ਜਿਹਨੇ ਵੋਟ ਅਗਲੇ ਪਾ। ਮੇਰੇ ਹਿਸਾਬ ਨਾਲ ਤਾਂ ਵੋਟ ਵੀ ਪੋਲਿੰਗ ਬੂਥ ਤੇ ਬਹੁਤ ਘੱਟ ਹੋਊਗੀ ਜਾਂ ਜੇ ਹਾਲਾਤ ਨੇ, ਕਿਉਂਕਿ ਇਹ ਜਿਹੜਾ ਬਦਲ ਬਦਲ ਕੇ ਦੂਸਰੀਆਂ ਪਾਰਟੀਆਂ ਜਾਈ ਜਾਂਦੇ ਨੇ, ਲੋਕਾਂ ਨੂੰ ਯਕੀਨ ਹੀ ਨਹੀਂ ਰਿਹਾ ਜੀ ਵੀ ਇਹ ਸਾਡੇ ਕੀ ਹੋ ਜਾਣਗੇ, ਤਾਂ ਆਪਦਿਆਂ ਦੇ ਨਹੀਂ ਬਣਦੇ। ਜਿਹੜੇ ਸਾਰੀ ਉਮਰ ਜਿਹੜੇ ਉਹਨਾਂ ਦੇ ਪਿਓ ਦਾਦਿਆਂ ਨੇ ਵੀ ਲਾਤੀ, ਉਹਨਾਂ ਦੇ ਵੀ ਮਿੱਟੀ ਉਹ ਪਾਤੀ ਇਹਨਾਂ ਦੇ ਸਿਰ 'ਚ।
ਮੌਜੂਦਾ ਐਮਪੀ ਸਿਮਰਜੀਤ ਮਾਨ ਨੂੰ ਕਿਵੇਂ ਦੇਖਦੇ ਹੋ? ਪਿਛਲੀ ਗੇਰ ਜਿੱਤੇ ਸੀ, ਇਸ ਵਾਰ ਵੋਟ ਪਊਗੀ?
ਦੇਖੋ ਜੀ, ਆਪਾਂ ਪਹਿਲਾਂ ਵੀ ਗੱਲ ਕਰੀਏ ਵੀ ਵੋਟਾਂ ਐਤਕੀ ਐ ਨਹੀਂ ਹੈਗਾ ਵੀ ਆਪਾਂ ਇੱਕ ਪਾਰਟੀ ਨੂੰ ਦਾਅਵੇਦਾਰ ਕਰਦੀ ਵੀ ਆ ਇਹਨਾਂ ਦਾ ਪੱਕਾ ਜਿੱਤ ਦਾ ਝੰਡਾ ਗੱਡਿਆ ਜਾਊ। ਮਿਕਸ ਹੀ ਆ ਸਾਰਾ ਜੀ, ਕੋਈ ਇੰਨਾ ਕੋਈ ਪੱਕਾ ਨਹੀਂ ਕਹਿ ਸਕਦੇ।
ਸਤਿ ਸ਼੍ਰੀ ਅਕਾਲ ਬਾਪੂ, ਆਇਆ ਕੁਝ ਬਦਲਾਅ ਸੰਗਰੂਰ 'ਚ?
ਹਾਂ, ਆਏਗਾ ਬਦਲਾਅ ਤਾਂ, ਬਦਲਾਅ ਪੂਰਾ ਹੈ, ਪਰ ਇਹਦੇ ਪੈਰ ਨਹੀਂ ਲੱਗਣ ਦਿੰਦੇ ਦੂਜੇ।
ਹੂੰ ਕੰਮ ਹੋ ਗਏ?
ਹਾਂ, ਕੰਮ ਵਧੀਆ ਹੁੰਦੇ ਨੇ।
ਹੂੰ, ਖੁਸ਼ ਹੋ?
ਖੁਸ਼ ਹੈ।
ਜਿਹੜੇ ਉਹ ਕਹਿੰਦੇ ਦਿਨਾਂ ਨੂੰ ਦਿਨ ਚ ਲਾਈਟ ਦਿੰਦੇ ਆ ਕਿਸਾਨਾਂ ਨੂੰ, ਰਾਤਾਂ ਨੂੰ ਨਹੀਂ ਜਾਣਾ ਪੈਂਦਾ, ਖੁਸ਼ ਹੋ?
ਉਹ ਦਿੱਤੀ ਹੈ ਲਾਈਟ, ਉਹ ਦਿੱਤੀ ਹੈ ਜਿਹੜੀ ਕਹਿਣ ਵਾਲੀ ਆ ਗੱਲ, ਉਹ ਕਰਿਆ ਕੰਮ ਉਹਨੇ ਹੈ।
ਹੋਰ ਜੋ ਨਸ਼ੇ ਤੇ ਕਹਿੰਦੇ ਨੇ ਕੰਟਰੋਲ ਹੋਇਆ ਬਾਪੂ?
ਨਹੀਂ ਹੋਇਆ, ਨਸ਼ੇ ਤੇ ਕੋਈ ਨਹੀਂ ਕੰਟਰੋਲ ਹੋਇਆ, ਵਾਧੂ ਹੋਇਆ ਨਸ਼ਾ ਤਾਂ ਸਮਕਾ, ਨਸ਼ਾ ਤਾਂ ਉਦੋਂ ਵੱਧ ਗਿਆ।
ਹੂੰ, ਸਰਕਾਰ ਤਾਂ ਕਹਿੰਦੀ ਕੰਟਰੋਲ ਕਰ ਲਿਆ ਸੀ।
ਜਮੀ ਨਹੀਂ। ਬਾਕੀ ਉਹ ਤੋਂ ਪੁੱਛ ਲਓ, ਫੇਰ ਕਣਕ ਤੇ ਚਿੱਟਿਆ ਬੋਲ ਹੈ, ਮੁੰਨ ਜਾ ਬਣ ਗਿਆ ਹੁਣ।
ਠੀਕ ਆ, ਮੈਂ ਹੁਣ ਕਹਿਦਾ ਦਿੱਤਾ ਹੁਣ ਫੌਜੀ ਕੋਲੇ ਕਰ।
ਮੁੰਨ।
ਉਹਦਾ ਜੇਬ ਚ ਆਪ ਰੱਖੀ ਬੈਠਾਗਾ।
ਨਹੀਂ, ਨਸ਼ੇ ਦਾ ਨਹੀਂ ਕੰਟਰੋਲ ਹੋਇਆ ਕੋਈ। ਹਾਂ, ਜਿਹੜੀ ਗੱਲ ਹੈ ਕਹਿਣ ਵਾਲੀ।
ਨੌਕਰੀਆਂ ਨੌਕਰੀਆਂ ਮਿਲੀਆਂ ਤੁਹਾਡੇ ਇਲਾਕੇ 'ਚ?
ਵੀ ਆਪਾਂ ਤਾਂ ਅਨਪੜ੍ਹ ਹਾਂ, ਸਾਨੂੰ ਨੌਕਰੀ ਦਾ ਕੀ ਪਤਾ, ਮੈਨੂੰ ਤਾਂ ਹੀ ਨਹੀਂ ਪਤਾ ਵੀ ਕੋਈ ਹੋਇਆ ਕਿ ਨਹੀਂ ਹੋਇਆ।
ਨਾ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਪੂਰੇ ਦੇਸ਼ 'ਚੋਂ ਹਾਰ ਜਾਂਗੇ, ਸੰਗਰੂਰ ਤੋਂ ਨਹੀਂ ਹਾਰਦੇ। ਇਸ ਵਾਰ ਜਿੱਤਣਗੇ?
ਮੈਂ ਨਹੀਂ।
ਤੁਸੀਂ ਕਹਿੰਦੇ ਹੋ ਕੰਮ ਵੀ ਕਰਤੇ, ਜਿੱਤਣ ਦੀ ਵੀ ਉਮੀਦ ਨਹੀਂ?
ਨਹੀਂ, ਉਮੀਦ ਨਹੀਂ।
ਕੀ ਕਰਨਾ ਉਮੀਦ ਨਹੀਂ? ਤੁਸੀਂ ਤਾਂ ਕਹਿੰਦੇ ਹੋ ਕੰਮ ਵੀ ਕਰਦੇ।
ਭਾਈ ਲੋਕ ਸਾਲੇ ਹਰਾਮੀ ਨੇ, ਦੂਏ ਪਾਸੇ ਨੂੰ ਜਾਂਦੇ ਹੁੰਦੇ ਨੇ ਕਿ ਕਿਹੜਾ ਇੱਕ ਪਾਸੇ ਰਹਿੰਦੇ ਨੇ, ਸਮਝ ਗਏ ਤੂੰ? ਇਹ ਦੂਏ ਪਾਸੇ ਨੂੰ ਉਹਦੀ ਬਦਲ ਜਾਂਦੇ ਨੇ। ਕੰਮ ਵਾਲੇ ਕੰਨੀ ਨੂੰ ਤਾਂ ਪਾਉਂਦੀ ਘੱਟ ਨੇ ਵੋਟਾਂ। ਇੱਥੇ ਸਰਪੰਚ ਬਣਿਆ ਹੋਊ, ਜੇ ਜ਼ਿਆਦਾ ਕੰਮ ਕਰ ਜੂ ਉਹਨੂੰ ਨਹੀਂ ਵੋਟ ਪੈਂਦੀ, ਜਿਹੜਾ ਮੇਰੇ ਵਰਗਾ ਹੋਰ ਖੜ ਜੂ ਉਹਨੂੰ ਪੈ ਜਾਂਦੀਆਂ ਨੇ।
ਫਿਰ ਸਿਮਰਜੀਤ ਮਾਨ ਨੂੰ ਪੈ ਜੂਗੀ?
ਸਿਮਰਜੀਤ ਮਾਨ ਖੜਿਆ?
ਉਹ ਮੌਜੂਦਾ ਐਮਪੀ ਆ ਤੁਹਾਡਾ।
ਨਾ, ਉਹਦਾ ਖੜਾਈ ਨਹੀਂ ਕਿਸੇ ਨੇ, ਉਹਦਾ ਹੁਣ ਹੈ ਹੀ ਨਹੀਂ ਇੱਥੇ, ਪਾਊ ਕਾਦੀ?
ਨਹੀਂ, ਉਹਦੀ ਆਪਦੀ ਪਾਰਟੀ ਆ ਅਕਾਲੀ ਦਲ ਅੰਮ੍ਰਿਤਸਰ ਦੇ, ਉਹ
ਉਹ ਤਾਂ ਉਹਨੂੰ ਤਾਂ ਅੱਗੇ ਜਿੱਤਿਆ ਤਾਂ ਤੀ ਵਧੀਆ, ਫਿਰ ਜੇ ਖੜੂਗਾ ਜੇ ਫੇਰ ਪਾ ਦੇਣਗੇ ਵੋਟਾਂ।
ਜਿੱਤ ਜੂਗਾ ਉਹ?
ਜੇ- ਕੋਈ ਮੈਦ ਨਹੀਂ ਕਹਿ ਸਕਦੇ, ਹਲੇ ਟੱਕਰ ਹੈ, ਜਿੱਤ ਸਕਦਾ ਹੈ, ਜਿਵੇਂ ਅੱਗੇ ਜਿੱਤਿਆ ਸੀ। ਹੂੰ।
ਕਾਂਗਰਸ ਪਾਰਟੀ ਨੇ ਸੁਖਪਾਲ ਖਹਿਰਾ ਖੜਾਇਆ, ਉਹ ਕਿਵੇਂ ਦੇਖਦੇ ਹੋ?
ਉਹ ਵੀ ਠੀਕ ਹੈ, ਉਹ ਵੀ ਵਧੀਆ ਵੋਟ ਖੱਟੂ।
ਸਰਕਾਰਾਂ ਜੋ ਮੌਜੂਦਾ ਸਰਕਾਰ ਆ, ਉਹਨੇ ਤੁਹਾਡੇ ਲਈ ਕਿੰਨੇ ਕੁ ਕੰਮ ਕੀਤੇ ਨੇ? ਜੋ ਘਰਾਂ ਲਈ ਬਿਜਲੀ ਆ ਛੇ ਸੌ ਯੂਨਿਟ ਮੁਫਤ ਆ, ਖੁਸ਼ ਹੋ ਉਹ ਚੀਜ਼ਾਂ ਤੋਂ?
ਉਹ ਤਾਂ ਖੁਸ਼ੀ ਹੈ ਕਿ ਜਦੋਂ ਬਿੱਲ ਨਹੀਂ ਆਉਂਦਾ, ਆਰਾਮ ਨਾਲ ਪੈ ਜਾਂਦਾ, ਕਿ ਨਹੀਂ ਪੰਜ ਛੇ ਹਜ਼ਾਰ ਰੁਪਇਆ ਭਰਨਾ ਪਿਆ ਕਰੇ, ਉਹਦਾ ਫਾਇਦਾ ਹੀ ਫਾਇਦਾ ਹੈ। ਹੈਂ, ਉਹ ਗੱਲ ਨੂੰ ਮਾੜੀ ਕਿਵੇਂ ਕਹਿ ਦਾਂਗੇ ਜਿਹੜੀ ਕੋਈ ਫਾਇਦੇ ਵਾਲੀ ਗੱਲ ਹੈ।
ਤੁਹਾਡੇ ਜ਼ਿਲ੍ਹੇ ਦੇ ਵਿੱਚੋਂ ਦੋ ਤਿੰਨ ਮਹੀਨਿਆਂ ਦੇ ਵਿੱਚੋਂ, ਕਿਉਂਕਿ ਤਾਂ ਕਿਹਾ ਜਾਂਦਾ ਕਿ ਸੰਗਰੂਰ ਜਿੱਤੇ ਹੋਇਆਂ ਨੂੰ ਹਰਾ ਦਿੰਦਾ, ਤੁਸੀਂ ਜਿੱਤੇ ਹੋਇਆਂ ਨੇ ਆਮ ਆਦਮੀ ਪਾਰਟੀ ਹਰਾਤੀ ਸੀ।
ਫਿਰ ਇੱਕ ਹੀ ਇੱਕ ਹੀ ਫੇਰ ਟੱਕਰਨਗੇ ਹੀ, ਤਾਂ ਹੀ ਤਾਂ ਕਹਿਣਾ ਤੈਨੂੰ, ਇਹਨਾਂ ਦਾ ਕੋਈ ਪਤਾ ਨਹੀਂ ਲੋਕਾਂ ਦਾ ਕਿੱਧਰ ਨੂੰ ਜਾਣਗੇ, ਵੀ ਚੰਗੇ ਕੰਮ ਕਰਨੀ ਨੂੰ ਘੱਟ ਜਾਂਦੇ ਨੇ ਇਹ।
ਹੂੰ
ਜਿੱਤੇ ਹੋਏ ਨੂੰ ਕੋਈ ਪਤਾ ਨਹੀਂ ਵੀ ਇਹਨੂੰ ਇੱਥੇ ਇੱਕ ਹੀ ਨਾ ਹੀ ਪਾਉਣ ਇਹਨਾਂ ਨੂੰ ਵੋਟਾਂ।
ਬਾਪੂ ਜੀ, ਆਇਆ ਕੁਝ ਬਦਲਾ?
ਬਸ ਠੀਕ ਹੈ, ਵਧੀਆ, ਜਿਹੜਾ ਟਾਈਮ ਚੱਲੀ ਜਾਵੇ।
ਦਿੱਤੀਆਂ ਨਹੀਂ ਸਰਕਾਰਾਂ ਨੇ ਸਹੂਲਤਾਂ ਹੁਣ?
ਸਹੂਲਤਾਂ ਤਾਂ ਬਹੁਤ ਦੇ ਗਿਆ, ਕੰਮ ਤਾਂ ਜਿੰਨੇ ਕਰੇ ਨੇ ਵਧੀਆ ਕਰ ਗਿਆ ਵਿਚਾਰਾ।
ਫਿਰ ਜੋ ਕਹਿੰਦੀ ਆ ਕਿ ਆਮ ਆਦਮੀ ਪਾਰਟੀ ਰਾਜਧਾਨੀ ਆ, ਫਿਰ ਜਿੱਤ ਜੂ ਇਸ ਵਾਰ?
ਵੀ ਦੇਖੋ ਹੁਣ ਦੁਨੀਆ ਦੀ ਤਿਲਕਣਬਾਜ਼ੀ, ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਇਹਨੇ ਦੇ ਲਾਈਟ ਦਾ ਆਰਾਮ ਤਾਂ ਬਹੁਤ ਕਰਤਾ, ਦਿਨੇ ਦਿਨੇ ਰਮਾ ਲੈਨੇ ਆ, ਛੇ ਮਹੀਨੇ ਹੋ ਗਏ ਦਿਨੇ ਦਿਨੇ ਰਮਾਈ ਆ ਭਾਈ। ਬਾਕੀ ਹੁਣ ਪਬਲਿਕ ਦੀ ਮਰਜ਼ੀ ਆ।
ਜਿਹੜੇ ਲੀਡਰ ਇੱਕ ਦੂਜੀਆਂ ਪਾਰਟੀਆਂ 'ਚ ਜਾਂਦੇ ਨੇ, ਉਹਨੂੰ ਕਿਵੇਂ ਦੇਖਦੇ ਹੋ?
ਹੈਂ?
ਜਿਹੜੇ ਇੱਕ ਦੂਜੇ ਪਾਰਟੀਆਂ ਦੇ ਵਿੱਚ ਅਦਲਾ ਬਦਲੀ ਚੱਲਦੀ ਆ ਹੁਣ, ਜਿਵੇਂ ਤਿੰਨ ਤਿੰਨ ਪੀੜ੍ਹੀਆਂ ਦਾ ਰਿਸ਼ਤਾ ਛੱਡ ਕੇ।
ਕਹੀ ਜਾਂਦੇ ਨੇ, ਕੋਈ ਆਪੋ ਵਿੱਚ ਹੀ ਚਲਾਈ ਜਾਂਦੇ ਨੇ ਤੀਰ।
ਇਹਦਾ ਆਪੋ ਵਿੱਚ ਹੀ ਖਹਿਬਾਜੀ ਚ ਸੌ ਕੁਝ ਕਹਿੰਦੇ ਨੇ, ਜਾਣੀ ਕੋਈ ਇਹਨਾਂ ਦਾ ਪਤਾ ਨਹੀਂ ਲੋਕਾਂ ਦਾ ਭਾਈ, ਤਿਲਕਣਬਾਜੀ ਹੈ, ਕੋਈ ਕਿਧਰੇ ਜੁੜ ਜਾਂਦਾ, ਕੋਈ ਕਿਧਰੇ ਜੁੜ ਜਾਂਦਾ।
ਖੈਬਾਜੀ ਵੀ ਮੀਡੀਆ ਬੈਠਾ, ਹੁਣ ਤਾਂ ਨਸ਼ਾ ਬੰਦ ਕਰ ਦੇ ਬਿੰਦ।
ਬੀਜੇਪੀ ਨੂੰ ਕਿਵੇਂ ਦੇਖਦੇ ਹੋ ਕਿ ਵੱਡੇ ਲੀਡਰ ਵੱਡੇ ਵੱਡੇ ਲੀਡਰ ਉੱਧਰ ਜਾਈ ਜਾਂਦੇ ਨੇ, ਪਰ ਪਿੰਡਾਂ 'ਚੋਂ ਲੋਕ ਵਿਰੋਧ ਵੀ ਕਰਦੇ ਨੇ?
ਕੀ ਪਤਾ ਲੱਗਦਾ ਹੁਣ ਭਾਈ ਇਹਦੇ ਬਾਰੇ, ਹੁਣ ਕੀ ਕਹਿ ਸਕਦੇ ਆਪਾਂ।
ਬਾਪੂ, ਬੀਜੇਪੀ ਨੂੰ ਕਿਵੇਂ ਦੇਖਦੇ ਹੋ ਜੀ ਪਿੰਡਾਂ 'ਚ?
ਬੀਜੇਪੀ ਦੇ ਛਿੱਤਰ ਪੈਂਦੇ ਨੇਗੇ।
ਵੱਡੇ ਵੱਡੇ ਲੀਡਰ ਤਾਂ ਉੱਧਰ ਜਾਈ ਜਾਂਦੇ ਨੇ ਪੰਜਾਬ 'ਚੋਂ।
ਪਏ ਜਾਈ ਜਾਣ, ਕਿਧਰੇ ਜਾਈ ਜਾਣ, ਇੱਥੇ ਤਾਂ ਛਿੱਤਰ ਪੈਂਦੇ ਨੇ ਉਹਨਾਂ ਦੇ। ਲਾਵਾਂਗੇ ਵੀ ਅਸੀਂ ਬੈਠੇ ਆ, ਜਦੋਂ ਆ ਗਏ ਇੱਧਰ ਲਾਵਾਂਗੇ। ਆ ਚੱਕੇ ਨੇ ਹੁਣ ਆ ਰਾਤ ਵੀ ਲਗਾਏ ਨੇ ਇੱਧਰੋਂ ਚੱਕ ਕੇ, ਜਦੋਂ ਆ ਗਏ ਪਿੰਡ 'ਚ ਉਹਨਾਂ ਨੂੰ ਬਈ ਇਹ ਸਿੱਧੇ ਲੰਘ ਜਾਓ, ਇੱਥੇ ਪਿੰਡ 'ਚ ਵੜਨ ਦੀ ਲੋੜ ਨਹੀਂ। ਇਹ ਕਹਾਂਗੇ, ਕਰਾਂਗੇ ਵਿਰੋਧ ਜਿੰਨਾ ਹੋਊਗਾ।
ਉਧਰ ਹੰਸ ਰਾਜ ਹੰਸ ਤਾਂ ਕਹਿੰਦੇ ਨੇ ਕਿ ਮੈਂ ਜਿੱਤ ਜਾਣਾ ਫਰੀਦਕੋਟ ਤੋਂ।
ਹੋਰ ਨਾ ਜਿੱਤ ਜੇ, ਚਾਹੇ ਆਪਦੇ ਘਰ ਵਾਲੀ ਨੂੰ ਵੀ ਨਾਲ ਲਾ ਲੇ ਜਿੱਤਣ ਨੂੰ, ਨਹੀਂ ਜਿੱਤ ਸਕਦਾ, ਨਹੀਂ ਜਿੱਤ।
ਆ ਕਰੀਏ ਇੱਧਰ ਨੂੰ।
ਸੰਗਰੂਰ ਹਲਕੇ 'ਚ ਬਾਈ ਆਇਆ ਕੁਝ ਬਦਲਾਅ ਤੁਹਾਡੇ ਹਲਕੇ ਦੇ ਵਿੱਚੋਂ? ਕਹਿੰਦੇ ਸਰਕਾਰ ਚੱਲਦੀ ਆ ਪੰਜਾਬ ਦੀ।
ਨਾ ਨਾ ਵੀਰੇ, ਕੋਈ ਬਦਲਾ ਬਦਲੂ ਨਹੀਂ ਆਇਆ ਹੈਗਾ ਉਰੇ। ਆਹ ਦੇਖ ਲਓ ਤੁਹਾਡੇ ਸਾਹਮਣੇ ਆ, ਸਾਰਾ ਕੁਝ ਤਾਂ ਪੱਟਿਆ ਪਿਆ, ਬੀਹੀਆਂ ਖਰਾਬ ਹੋਈਆਂ ਪਈਆਂ ਨੇਗੀਆਂ, ਨਾ ਹੀ ਕੁਝ ਕਰਦੇ ਨਾ ਧਰਦੇ ਨੇਗੇ। ਇੱਥੇ ਚੋਰੀਆਂ ਹੋਈ ਜਾਂਦੀਆਂ ਨੇ, ਚਿੱਟੇ ਵਾਲੇ ਨੇ, ਨਾ ਨਸ਼ਾ ਬੰਦ ਹੁੰਦਾਗਾ, ਚੱਕ ਕੇ ਸਾਰਾ ਕੁਝ ਵੇਚ ਦਿੰਦੇ ਨੇਗੇ, ਕਰਦੇ ਧਰਦੇ ਹੈ ਨਹੀਂ ਕੁਝ।
ਸਰਕਾਰਾਂ ਕਹਿੰਦੀਆਂ ਕਿ ਅਸੀਂ ਨਸ਼ੇ ਤੇ ਕੰਟਰੋਲ ਕਰਨ ਨੂੰ ਲੱਗੀਆਂ, ਹੋਇਆ ਕੁਝ?
ਕੋਈ ਕੰਟਰੋਲ ਕੰਟਰੋਲ ਨਹੀਂ ਵੀਰੇ ਉਰੇ, ਦੇਖ ਲਓ ਤੁਸੀਂ ਸੌਂਕਾਂ ਦੀ ਵਧੀ ਜਾਂਦਾਗਾ।
ਵੱਧ ਹੋ ਗਿਆ ਬਾਈ,
ਇੱਥੇ ਦੇਖ ਲਓ ਟੀਕੇ ਟੂਕੇ ਵਾਲੇ ਪਏ ਹੋਣਗੇ, ਉਹ ਹਸਪਤਾਲ 'ਚ ਹੀ ਜਾ ਕੇ ਦੇਖ ਲਿਓ ਤੁਸੀਂ। ਨਸ਼ੀ ਨਸ਼ਾ ਉਰੇ ਤਾਂ ਵੀਰੇ ਕੁਝ ਨਹੀਂ ਬਦਲਾਅ ਹੋਇਆ ਹੈਗਾ।
ਫਿਰ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਸੰਗਰੂਰ ਚੋਂ ਜਿੱਤ ਜਾਂਗੇ, ਕੀ ਲੱਗਦਾ ਜਿੱਤ ਜੂਗੀ?
ਨਾ ਨਾ ਬਈ, ਐਤਕੀ ਨਹੀਂ ਜਿੱਤਦੇ ਹੈਗੇ।
ਫਿਰ ਕੀ- ਫਿਰ ਕਿਹੜੀ ਪਾਰਟੀ ਦਾ ਝੰਡਾ ਝੂਲੂ ਇਸ ਵਾਰ?
ਇਸ ਵਾਰ ਤਾਂ ਵੀਰੇ ਜੇ ਸਾਰੇ ਇਕੱਠੇ ਹੋ ਜਾਣ ਨਾ, ਕਿਸੇ ਨੂੰ ਨਾ ਵੋਟਾਂ ਪਾਉਣ ਤਾਂ ਵਧੀਆ ਹੈਗਾ। ਠੀਕ ਆ।
ਵੋਟਾਂ ਦਾ ਬਾਈਕਾਟ ਕਰਨ ਦੀ ਗੱਲ ਕਰਦੇ ਹੋ?
ਹਾਂ,
ਸਿੱਧੀ ਗੱਲ ਆ, ਬਾਈਕਾਟ ਕਰਾਂਗੇ
ਫੇਰ ਹੀ ਉਹ ਹੋਊਗਾ ਯਾਰ, ਬਦਲਾਅ ਹੋਊਗਾ, ਨਹੀਂ ਤਾਂ ਬਦਲਾਅ ਹੁੰਦਾ ਨਹੀਂ ਹੈਗਾ।
ਬਾਈ, ਬਦਲਾਅ ਦੀ ਸਰਕਾਰ ਪਸੰਦ ਨਹੀਂ ਆਈ?
ਨਾ ਬਈ, ਜਮੀ ਨਹੀਂ ਆਈ ਹੈਗੀ। ਕੋਈ ਗੱਲ ਬਦਲਾਵ ਕਰਿਆ ਹੋਵੇ ਤਾਂ ਤਾਂ ਪਸੰਦ ਆਵੇ ਭਰਾਵਾ, ਜਦੋਂ ਹੁਣ ਬਦਲਾਵ ਹੀ ਨਹੀਂ ਹੈਗਾ, ਕਾਹਦੀ ਸਰਕਾਰ ਹੋਈ?
ਉਹ ਤਾਂ ਕਹਿੰਦੇ ਅਸੀਂ ਢਾਈ ਸਾਲ ਚ ਇੰਨੇ ਕੰਮ ਕਰਤੇ, ਹੁਣ ਜਿੱਤਦੇ ਦੇਖਿਓ ਅਸੀਂ।
ਕਰਿਆ ਬਈ, ਕੁਝ ਨਹੀਂ ਕਰਿਆ, ਤੇਰੇ ਸਾਹਮਣੇ ਹੈਗਾ। ਆਪਾਂ ਦੇਖਾਂਗੇ ਵੋਟਾਂ ਪੈਣਗੀਆਂ, ਕਿਹੜਾ ਜਿੱਤਦਾ ਦੇਖ ਲਓ, ਜਮੀ ਹਾਰਨਗੇ, ਗਾਰੰਟੀ ਹੈ ਮੇਰੀ। ਪਹਿਲਾਂ ਬਥੇਰੀ ਵੋਟ ਅਸੀਂ ਵੀ ਪਾਈ ਆ ਗਈ, ਆਮ ਆਦਮੀ ਪਾਰਟੀ ਵੀ ਬਦਲਾਵ ਕਰੂ, ਟੱਟੂ ਬਦਲਾਵ ਨਹੀਂ ਕਰਿਆ। ਆਹ ਦੇਖ ਲਓ ਭਈਆ ਪੱਟ ਦਾ ਸਾਲਾ ਨਸ਼ਾ ਘਟਾਉਣਾ ਕਿੱਥੇ ਦੀ, ਉਹ ਵਧਾਤਾ। ਉਹ ਫਿਰਦੇ ਨੇ ਇੱਥੇ ਸਾਡੇ ਪਿੰਡ 'ਚ ਏਡੇ ਏਡੇ ਜਵਾਕ ਮਿਲ ਜਾਣਗੇ ਤੈਨੂੰ, ਐਂ ਅੱਖਾਂ ਜਿਹੀਆਂ ਡੱਕੀਆਂ ਪਈਆਂ ਵੀ ਫੁੱਲ ਚੱਲੋਂ ਦੇ ਕੰਮ ਚੱਲ ਮੂਡ। ਹੁਣ ਦੱਸ।
ਸਰਕਾਰ ਤਾਂ ਕਹਿੰਦੀ ਅਸੀਂ ਕੰਟਰੋਲ ਕਰਨ ਤੇ ਲੱਗੇ ਹੋਏ ਹਾਂ।
ਕੁਝ ਨਹੀਂ ਕਰਿਆ ਬਾਬੇ ਕੰਟਰੋਲ, ਕੁਝ ਵੀ ਨਹੀਂ। ਦੇਖ ਲਿਓ ਤੁਸੀਂ, ਆਪਾਂ ਪਿੰਡ 'ਚ ਗੇੜਾ ਮਾਰੋਗੇ ਨਾ ਤੁਸੀਂ ਆਪਣੇ 'ਚ ਦੇਖ ਹੀ ਲਿਓ, ਤੁਹਾਨੂੰ ਮਿਲ ਹੀ ਜਾਣਗੇ ਦੋ ਚਾਰ ਜਾਣੇ ਵੀ ਹਾਂ ਇਦਾਂ ਸੀਨ ਹੈਗਾ, ਦੇਖ ਲਓ ਕਿੰਨਾ ਕੁ ਬਦਲਾਵ ਕਰਿਆ ਹੈਗਾ। ਬਦਲਾਵ ਯਾਰ ਹੁਣ ਸਾਰਾ ਪਤਾ ਗਾ, ਧੂਰੀ ਵਿਕਦਾ ਗਾ, ਸਿਰਪੁਰ ਵਿਕਦਾ ਗਾ, ਹੈ ਸਾਰੇ ਕਿਤੇ ਚਿੱਟਾ ਵਿਕਦਾ ਗਾ, ਸਾਲਾ ਉਹਨਾਂ ਨੂੰ ਤਾਂ ਫੜਿਆ ਨਹੀਂ ਜਾਂਦਾ, ਬਦਲਾਵ ਕਾਹਦਾ ਕਰਨਗੇ? ਇਹ ਵੀ ਦੇਖ ਬਾਈ ਤੂੰ।
ਸਰਕਾਰ ਕਹਿੰਦੀ ਸਮਾਂ ਚਾਹੀਦਾ, ਹੌਲੀ ਹੌਲੀ ਸਮਾਂ ਲੱਗੂਗਾ।
ਸੌਲੀ ਯਾਰ, ਇੱਕ ਤਾਂ ਬੰਦੇ ਨੂੰ ਪਤਾ ਸਰੇਆਮ ਵੀ ਇੱਥੋਂ ਮਿਲ ਰਿਹਾ ਹੈਗਾ, ਹੁਣ ਉਹਨੂੰ ਫੜਨ 'ਚ ਸਮਾਂ ਲਵਾਂਗੇ? ਐਂ ਦੱਸ ਭਰਾਵਾ ਵੀ ਇਹ 'ਚ ਕਾਹਦਾ ਸਮਾਂ ਗਾ, ਵੀ ਇਹ ਤੋਂ ਪਤਾ ਵੀ ਉਹ ਸਾਲਾ ਉਹ ਵਿਕ ਰਿਹਾ ਹੈਗਾ, ਉਹਨੂੰ ਫੜੋ।
ਹੋਊਗਾ। ਹੁਣ ਉਹਦਾ ਸਮਾਂ ਲੈ ਕੇ ਫਾਇਦਾ ਕੀ? ਐ ਦੇਖੋ ਬਈ, ਆ ਤੂਰੀ ਆਪਾਂ ਐ ਕਰੋ, ਬਸਤੀ 'ਚ ਵਗ ਜਾਓ, ਤੁਹਾਡੇ ਸਾਹਮਣੇ ਹੀ ਹੈਗਾ, ਵੀਹ ਮਿਲ ਜਾਣਗੇ, ਵੀਹ ਸਾਡੇ ਪਿੰਡ ਦੇ ਮਿਲ ਜਾਣਗੇ, ਵੀਹ ਗੁਆਂਢ ਪਿੰਡ ਦੇ ਮਿਲ ਜਾਣਗੇ। ਐ ਜਾਂਦੇ ਨੇ, ਲੈ ਆਉਂਦੇ ਨੇ, ਮੇਰੇ ਸਾਲੇ ਏਡੇ ਏਡੇ ਜਵਾਕ ਵੀ ਲੈ ਕੇ ਆਉਂਦੇ ਨੇਗੇ।
ਬਾਈ, ਦੂਜੀਆਂ ਸਰਕਾਰਾਂ ਦੇ ਨਾਲੋਂ, ਅਕਾਲੀ ਕਾਂਗਰਸ ਦੇ ਨਾਲੋਂ ਕੁਝ ਫਰਕ ਲੱਗਿਆ?
ਨਾ ਬਈ ਯਾਰ, ਕੋਈ ਫਰਕ ਨਹੀਂ ਲੱਗਿਆ, ਸਭ ਇੱਕੋ ਜਿਹੇ ਨੇ। ਜਦੋਂ ਪਤਾ ਕੀ ਹੁੰਦਾਗਾ, ਜਦੋਂ ਬੰਦਾ ਐ ਹੁੰਦਾਗਾ ਵੀ ਹਾਂ ਅਸੀਂ ਖੜੇ ਆਂਗਾ, ਬਦਲਾਵ ਕਰਾਂਗੇ, ਜਦੋਂ ਬੰਦੇ ਦਾ ਪੈਸਾ ਆ ਜਾਂਦਾ ਉਹਦਾ ਮੱਤ ਖਰਾਬ ਹੋ ਜਾਂਦੇ ਆ ਭਰਾਵਾ, ਸਾਰੇ ਇੱਕੋ ਜਿਹੇ ਹੋ ਜਾਂਦੇ ਨੇਗੇ।
ਪਹਿਲਾਂ ਤਾਂ ਉਰੀ ਫਿਰੀ
ਪਹਿਲਾਂ ਤਾਂ ਹੀ ਹੁੰਦਾ ਕਿ ਨਹੀਂ ਜੀ, ਸਾਰਿਆਂ ਨੂੰ ਬਦਲਾਵ ਕਰਾਂਗੇ, ਐ ਕਰਾਂਗੇ, ਬਾਹ ਕਰਾਂਗੇ, ਜਦੋਂ ਸਾਲਾ ਪੈਸਾ ਆ ਜਾਂਦਾਗਾ ਸਭ ਇੱਕੋ ਜਿਹੇ ਨੇ, ਕਹਿੰਦੇ ਨੇ ਚੱਲਣ ਦੇ, ਆਪਾਂ ਕੀ ਲੈਣਾ ਇਹਨਾਂ ਤੋਂ, ਮਰਨ ਦੇ।
ਜਾਣਗੀਆਂ, ਜਿੱਤੇ ਫਿਰ ਕੋਈ ਨਹੀਂ ਆਉਂਦਾ ਹੈਗਾ ਉਰੇ।
ਆਮ ਘਰਾਂ ਦੀ ਸਰਕਾਰ ਆ, ਤੁਸੀਂ ਕਹਿੰਦੇ ਹੋ ਕਿ ਸਾਰੇ ਇੱਕੋ ਜਿਹੇ ਨੇ?
ਹਾਂ, ਇੱਕੋ ਜਿਹੇ ਨੇ, ਕੋਈ ਸਰਕਾਰ ਸਰਕੂਰ ਕੰਮ ਨਹੀਂ ਆਉਂਦੀ ਹੈਗੀ, ਸਭ ਕੁ ਪੈਸੇ ਦੀ ਖੇਡ ਆਈ ਬਈ, ਸਿੱਧੀ ਜੀ ਗੱਲ ਹੈਗੀ।
ਜੋ ਬੀਜੇਪੀ ਦਾ ਪਿੰਡਾਂ ਚੋਂ ਵਿਰੋਧ ਹੁੰਦਾ ਕਿ ਲੱਗਦਾ ਜਿੱਤ ਜਾਣਗੇ ਉਹ?
ਯਾਰ ਆਪਾਂ ਤੈਨੂੰ ਕੀ ਕਹਿ ਦਈਏ ਵੀ ਕਿਹੜੇ ਜਿੱਤ ਜਾਣਗੇ, ਸਾਡੇ ਕਹਿਣ ਨਾਲ ਨਾਲ ਤਾਂ ਕੋਈ ਜਿੱਤਣ ਲੱਗਿਆ ਨਾ ਕੋਈ ਜਿੱਤਿਆ ਹੈਗਾ। ਉਹਦਾ ਦੇਖਿਓ ਜਾਊ ਵੀ ਕਿਹੜਾ ਜਿੱਤਦਾ ਕਿਹੜਾ ਨਾ। ਆਪਣੇ ਵੱਲੋਂ ਤਾਂ ਵੀ ਹਾਂ, ਨਾ ਬੀਜੇਪੀ ਨੇ ਕੁਛ ਕਰਿਆ, ਨਾ ਇਹਨੇ ਕਰਿਆ, ਨਾ ਪਿਛਲੇ ਨੇ ਕਰਿਆ। ਹਾਂ, ਬਾਦਲ ਹੈਗਾ ਸੀ ਵਿਚਾਰਾ, ਉਹਨੇ ਬੜੇ ਕੰਮ ਕਰੇ ਨੇ, ਉਹ ਵਿਚਾਰਾ ਹੁਣ ਸੁਰਗਵਾਸ ਹੋ ਗਿਆ, ਹੁਣ ਉਹਦਾ ਕੀ ਕਰੀਏ।
ਕਿਹੜਾ ਭਗਵੰਤ ਮਾਨ ਜੀ ਨੇ ਵੋਟਾਂ ਤੋਂ ਪਹਿਲਾਂ ਆਰਡਰ ਕੀਤਾ ਸੀਗਾ ਵੀ ਮਾਈਆਂ ਨੂੰ ਇੱਕ ਹਜ਼ਾਰ ਰੁਪਇਆ ਮੈਂ ਪਰ ਮਹੀਨੇ ਦਾ ਦਊਂਗਾ, ਹੈ ਉਹ ਮਾਈਆਂ ਨੂੰ ਕਿਸੇ ਨੇ ਦਿੱਤਾ ਹੈਗਾ। ਮਾਈਆਂ ਹ- ਆਮ ਪਾਰਟੀ ਨੂੰ ਹਰਾਉਣਗੀਆਂ। ਹਾਂ,
ਬਾਕੀ ਨਸ਼ਾ ਨੁਸ਼ਾ ਕੰਟਰੋਲ ਹੋ ਗਿਆ?
ਨਸ਼ਾ ਤਾਂ ਚੱਲਦਾ ਹੀ ਆ, ਆ ਸਾਹਮਣੇ ਕੈਮਰਾ ਮਾਰ ਕੇ ਦੇਖਾ, ਖਾਈ ਜਾਂਦਾ। ਹੋਰ ਬਸ ਨਹੀਂ ਵਾਧੂਗਾ, ਠੀਕ ਹੈ ਨਾ? ਕਿ ਨਸ਼ਾ ਤਾਂ ਚੱਲਦਾ ਨਾ, ਨਸ਼ਾ ਬੰਦ ਹੋਵੇ ਨਾ ਕੋਈ ਕਰ ਸਕਦਾ। ਹਾਂ, ਸਰਕਾਰ ਕੁਝ ਨਹੀਂ ਕਰ ਸਕਦੀ।
ਸਰਕਾਰ ਕਰ ਨਹੀਂ ਸਕਦੀ? ਜਿੰਨੇ ਵਾਅਦੇ ਕਰਕੇ ਆਏ ਸੀ ਹੋ ਗਏ ਪੂਰੇ?
ਕੋਈ ਪੂਰਾ ਨਹੀਂ ਹੋਇਆ। ਦੱਸਿਆ ਵੀ ਮਾਈਆਂ ਹਰਾਉਣਗੀਆਂ ਉਹਨੂੰ, ਆਮ ਪਾਰਟੀ ਪ- ਨੂੰ। ਉਹਨਾਂ ਵਾਅਦਾ ਕਰਿਆ ਸੀ ਹਜ਼ਾਰ ਰੁਪਇਆ ਹਰ ਮੰਥ ਦੇਣਾ, ਤੇ ਦਿੱਤਾ ਨਹੀਂ ਗਿਆ।
ਉਹਨਾਂ ਤਾਂ ਮੰਤਰੀ ਖੜੇ ਨੇ, ਕਹਿੰਦੇ ਅਸੀਂ ਜਿੱਤ ਜਾਣਾ।
ਆਹ ਤਾਂ ਹੁਣ ਕਾਂਗਰਸ ਆ ਰਹੀ ਆ, ਬਦਲਾਅ ਆ। ਅੱਜ ਕੱਲ ਜਨਤਾ ਪਤਾ ਕੀ ਆ, ਜੇ ਸ਼ਾਮ ਨੂੰ ਦਾਲ ਖਾਣੀ ਆ ਨਾ, ਸਵੇਰੇ ਮੁਰਗੀ ਨੂੰ ਦਿਲ ਕਰਦਾ ਉਹਨਾਂ ਦਾ। ਸਮਝਦੇ ਹੋ? ਸਮਝਦੇ ਹੋ ਨਾ ਵੀ ਸਵੇਰੇ ਮੁਰ- ਮੁਰਗੀ ਖਾਣ ਨੂੰ ਦਿਲ ਕਰਦਾ। ਆਈ ਆ ਸਰਕਾਰਾਂ ਦਾ ਕੰਮ, ਆਈ ਜਨਤਾ ਦਾ ਕੰਮ ਆ, ਠੀਕ ਆ? ਸਰਕਾਰਾਂ ਜੇ ਨਾ ਦਾਲ ਖਵਾਉਂਦੀਆਂ ਨੇ, ਕਿਹੜੀ ਜਨਤਾ ਉਹ ਤਾਂ ਮੁਰਗਾ ਖਾਣ ਨੂੰ ਦਿਲ ਕਰਦਾ, ਠੀਕ ਆ ਨਾ? ਫਿਰ ਤੈਨੂੰ ਸਮਝ ਆ ਗਈ ਵੀ ਆਮ ਪਾਰਟੀ ਐਤਕੀ ਜਾਊਗੀ ਤੇ ਕਾਂਗਰਸ ਆਊਗੀ।
ਧੂਰੀ ਹਲਕੇ ਦੇ ਵਿੱਚ ਫਿਰ ਰਹੇ ਹਾਂ, ਸੰਗਰੂਰ ਲੋਕ ਸਭਾ ਹਲਕਾ, ਜਿੱਥੇ ਇਹ ਧੂਰੀ ਮੁੱਖ ਮੰਤਰੀ ਸਾਹਿਬ ਦਾ ਆਪਦਾ ਹਲਕਾ, ਜਿੱਥੇ ਲੋਕ ਕਹਿ ਰਹੇ ਨੇ ਕਿ ਕੰਮ ਜੋ ਪਿਛਲੀਆਂ ਸਰਕਾਰਾਂ ਦੇ ਸੀ ਉਸੇ ਤਰੀਕੇ ਦੇ ਨਾਲ ਨੇ, ਪਰ ਲੋਕਾਂ ਦਾ ਇਹ ਕਹਿਣਾ ਕਿ ਕਿਸੇ ਇੱਕ ਪਾਰਟੀ ਨੂੰ ਨਹੀਂ, ਜਿਵੇਂ ਕਿਹਾ ਜਾਂਦਾ ਕਿ ਖਹਿਰਾ ਜਿੱਤ ਜੂ ਜਾਂ ਮੀਤ ਹੇਅਰ ਜਿੱਤ ਜਾਣਗੇ ਜਾਂ ਫਿਰ ਸਿਮਰਨਜੀਤ ਮਾਨ। ਇਹਨਾਂ ਦਾ ਕਹਿਣਾ ਕਿ ਲੁਕਵੀਂ ਵੋਟ ਪੈਣੀ ਆ। ਹੁਣ ਇਹ ਤਾਂ ਉਦੋਂ ਹੀ ਦੇਖਣਾ ਹੋਵੇਗਾ ਕਿ ਇੱਕ ਪਾਰਟੀ ਦੇ ਹੱਕ ਦੇ ਵਿੱਚ ਇੱਕ ਜੂਨ ਨੂੰ ਕਿਸ ਪਾਰਟੀ ਦੇ ਹੱਕ ਦੇ ਵਿੱਚ ਝੰਡਾ ਝੂਲਦਾ ਹੈ।